ਸਤਿ ਸ੍ਰੀ ਅਕਾਲ, ਮੈਂ ਸੁਰਿੰਦਰਪਾਲ ਸਿੰਘ ਤੇ ਗੱਲਬਾਤ ਕਰਾਂਗੇ ਪਟੇਲ ਨਗਰ ਦੇ ਵਿੱਚ ਜੋ ਪਲਾਂਟ ਦਾ ਰੌਲਾ ਹੈ, ਗਲੀਆਂ ਦਾ ਰੌਲਾ ਹੈ। ਅਕਸਰ ਗੋਪਾਲ ਕ੍ਰਿਸ਼ਨ ਜੀ ਜੋ ਨਥਾਣੇ ਦੇ ਹੈਗੇ ਆ, ਉਹ ਅਕਸਰ ਇਸ ਮਸਲੇ ਤੇ ਉਹਨਾਂ ਨੇ ਕਈ ਇੰਟਰਵਿਊਜ਼ ਵੀ ਦਿੱਤੀਆਂ, ਉਹਨਾਂ ਨੇ ਮਸਲਾ ਵੀ ਚੱਕਿਆ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਸਾਹਿਬ ਉਹਨਾਂ ਕੋਲ। ਮਸਲਾ ਕੀ ਹੈ ਸਾਰਾ, ਫਿਰ ਇਸ ਤੇ ਦੁਬਾਰਾ ਗੱਲ ਹੋਊਗੀ, ਕਿਉਂਕਿ ਇਹ ਕਿਸ ਲੰਮੇ ਸਮੇਂ ਤੋਂ ਜਿਹੜਾ ਹੈਗਾ ਲੜ ਰਹੇ ਨੇ, 17-18 ਸਾਲਾਂ ਤੋਂ ਪਲਾਂਟ ਕਰਕੇ, ਤੇ ਇਹਨਾਂ ਦਾ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ? ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਜਿਹੜੀ ਕਰਪਸ਼ਨ ਹੈਗੀ ਹੈ ਉਹ ਅਸੀਂ 0% ਰੱਖਣੀ ਹੈ, ਕੋਈ ਕਰਪਸ਼ਨ ਨਹੀਂ ਹੋਊਗੀ, ਟੋਲ ਫ੍ਰੀ ਨੰਬਰ ਹੈ, ਇਹ ਤੇ ਵੀਡੀਓ ਭੇਜੋ, ਤੁਹਾਡਾ ਨਾਂ ਗੁਪਤ ਰੱਖਿਆ ਜਾਊ। ਪਰ ਜਿਹੜੀਆਂ ਚੀਜ਼ਾਂ ਸਾਹਮਣੇ ਦਿਖਦੀਆਂ ਉਹਦੇ ਤੇ ਅਧਿਕਾਰੀ ਡੀਸੀ ਹੈ, ਇੰਪਰੂਵਮੈਂਟ ਟਰਸਟ ਦੇ ਅਧਿਕਾਰੀ, ਉਹ ਕਿਉਂ ਨਹੀਂ ਕਾਰਵਾਈ ਕਰਦੇ? ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਗੋਪਾਲ ਕ੍ਰਿਸ਼ਨ ਜੀ ਹੈਗੇ ਆ। ਸਵਾਗਤ ਕਰਦੇ ਤੁਹਾਡੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ।
ਅੱਛਾ, ਜਦੋਂ ਹੁਣ ਆਪਾਂ ਖੜੇ ਆਂਗੇ ਪਟੇਲ ਨਗਰ ਪਲਾਟ ਨੰਬਰ 43 ਤੋਂ 36 ਕੋਲੇ ਆਪਾਂ ਖੜੇ ਆ ਮੇਨ ਰੋਡ ਤੇ, ਇੱਧਰ ਨੂੰ ਗਲੀ ਜਾਂਦੀ ਹੈ। ਤੇ ਹੁਣ ਦੱਸੋ ਤੁਹਾਨੂੰ ਜਿਹੜੀ ਇਹ ਗਲੀ ਹੈ, ਇਹ ਗਲੀ ਦਾ ਕੀ ਮਸਲਾ ਹੈਗਾ?
ਇਹ ਗਲੀ ਦਾ ਮਸਲਾ ਇਹ ਹੈ ਵੀਰ ਜੀ, ਜਿਹੜੀ ਗਲੀ ਹੈ ਇਹ ਨਕਸ਼ੇ ਮੁਤਾਬਕ ਬਿਲਕੁਲ ਸਿੱਧੀ ਜਾਂਦੀ ਹੈ। ਜਦੋਂ ਕਿ ਇੱਥੋਂ ਆਪਾਂ ਸਾਈਡ ਤੋਂ ਦੇਖਾਂਗੇ ਤਾਂ ਪੂਰੀ ਗਲੀ ਸਾਈਡ ਦੇ ਇੱਕ ਸਾਈਡ ਦੇ ਉੱਤੇ ਇਨਕਰੋਚਮੈਂਟ ਹੋਈ ਹੋਈ ਹੈ।
ਅੱਛਾ।
ਇਹ ਸਾਈਡ ਤੋਂ ਕੋਠੀਆਂ ਘੱਟੋ ਘੱਟ 8-8, 10-10 ਫੁੱਟ ਸੜਕ ਦੇ ਉੱਪਰ ਆ ਗਈਆਂ। ਇਸ ਦੀ ਨਿਸ਼ਾਨੀ ਪੱਕੇ ਸਬੂਤ ਹੈ ਜੀ, ਇਹ ਸਟਰੀਟ ਲਾਈਟ ਲੱਗੀ ਹੋਈ ਹੈ ਪਹਿਲੀ, ਕੋਠੀ ਤੋਂ ਬਹੁਤ ਸਾਈਡ ਤੇ ਲੱਗੀ ਹੋਈ ਹੈ।
ਅੱਛਾ ਜੀ।
ਕੋਠੀ ਤੋਂ ਬਹੁਤ ਪਿੱਛੇ ਹਟਵੀਂ ਲੱਗੀ ਹੋਈ ਹੈ। ਜਦੋਂ ਕਿ ਅਗਲੀ ਸਟਰੀਟ ਲਾਈਟ, 2 ਨੰਬਰ ਸਟਰੀਟ ਲਾਈਟ ਦੇਖਾਂਗੇ ਤਾਂ ਉਹ ਪਲਾਟ ਦੇ ਵਿੱਚ ਆ ਗਈ ਹੈ। ਆਪਾਂ ਅੱਗੇ ਚੱਲ ਕੇ ਦੇਖਦੇ ਹਾਂ, ਇਹ ਕੋਠੀ ਆਪਦੀ ਜਗ੍ਹਾ ਤੇ ਸਹੀ ਬਣੀ ਹੋਈ ਹੈ ਔਰ ਸੜਕ ਇੱਥੇ ਬਿਲਕੁਲ ਪੂਰੀ ਆ ਆਪਦੇ ਮੁਤਾਬਕ।
ਇਹ ਤਾਂ ਕਿੰਨੀ ਫੁੱਟ ਸੜਕ ਹੈ ਜੀ?
ਇਹ 7.5 ਮੀਟਰ ਰੋਡ ਚੌੜੀ ਹੈ ਜੀ।
ਠੀਕ ਹੈ।
ਇਸ ਤੋਂ ਬਾਅਦ ਜਿਹੜਾ ਇਹ 42 ਨੰਬਰ ਪਲਾਟ ਆ ਗਿਆ, ਇਹ ਘੱਟੋ ਘੱਟ 5 ਜਾਂ 6 ਫੁੱਟ ਅੱਗੇ ਵਧਿਆ ਹੋਇਆ ਸੜਕ ਦੇ ਉੱਤੇ।
ਠੀਕ ਹੈ।
ਇਹ ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਬਣਾਏ ਨਕਸ਼ਿਆਂ ਦੇ ਵਿੱਚ ਵੀ ਖੁਦ ਲਿਖ ਰਹੇ ਆ ਵੀ 1.75 ਮੀਟਰ ਸੜਕ ਦੇ ਉੱਤੇ ਹੈ ਜਗ੍ਹਾ। ਉਸ ਤੋਂ ਅਗਲਾ ਪਲਾਟ 90 ਸੈਂਟੀਮੀਟਰ ਇਹਨਾਂ ਦੇ ਲਿਖਣ ਮੁਤਾਬਕ ਵੀ ਸੜਕ ਦੇ ਉੱਤੇ ਆ ਗਿਆ, ਅੱਗੇ ਵਧਿਆ ਹੋਇਆ ਆਪਦੀ ਜਗ੍ਹਾ ਤੋਂ। ਜਿਹਦੀ ਪ੍ਰੂਫ ਹੈ ਉਹ ਸਟਰੀਟ ਲਾਈਟ ਹੈ ਜਿਹੜੀ ਪਲਾਟ ਦੇ ਵਿੱਚ ਚਲੀ ਗਈ ਹੈ। ਇੱਥੇ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਕਿ ਸੜਕ ਇੱਧਰ ਨੂੰ ਸੀ, ਕਿਉਂਕਿ ਸਟਰੀਟ ਲਾਈਟਾਂ ਜਾਂ ਤਾਂ ਪਲਾਟਾਂ ਦੇ ਵਿੱਚ ਲਾਈਆਂ ਵੀ ਸੁਵਿਧਾ ਦੇਣ ਵਾਸਤੇ ਲਾਈਆਂ ਗਈਆਂ ਲੋਕਾਂ ਨੂੰ।
ਸਟਰੀਟ ਲਾਈਟਾਂ ਤਾਂ ਸਰਕਾਰੀ ਹੋਣਗੀਆਂ?
ਸਰਕਾਰੀ ਸਟਰੀਟ ਲਾਈਟਾਂ ਲੱਗੀਆਂ, ਨਕਸ਼ੇ ਦੇ ਮੁਤਾਬਕ ਹੀ ਲੱਗੀਆਂ ਹੋਈਆਂ ਜੀ।
ਇੱਥੇ ਫਿਰ ਮਤਲਬ ਪਲਾਟ ਵੱਧ ਗਿਆ ਅੱਗੇ?
ਪਲਾਟ ਘੱਟੋ ਘੱਟ 8-9 ਫੁੱਟ ਅੱਗੇ ਵਧੇ ਹੋਏ ਆ, ਇਹਨਾਂ ਦੇ ਬਣਾਏ ਨਕਸ਼ਿਆਂ ਦੇ ਵਿੱਚ ਵੀ ਇਹ ਦਿਖਾਏ ਜਾ ਰਹੇ ਆ।
ਇਹ ਕਿੰਨੇ ਕੁ ਸਮੇਂ ਤੋਂ ਹੈਗੇ ਜੀ ਵਧੇ ਹੋਏ ਤਾਂ?
ਇਹ ਤਾਂ ਮੇਰੇ ਤਾਂ ਹੁਣ ਧਿਆਨ ਜੀ, ਜਦੋਂ ਅਸੀਂ ਪਲਾਟ ਦਾ ਸਾਨੂੰ ਪਤਾ ਲੱਗਿਆ, ਸਾਡੇ ਪਲਾਟ ਦਾ ਰੌਲਾ ਚੱਲ ਰਿਹਾ ਹੈਗਾ, ਉਸ ਤੋਂ ਬਾਅਦ ਹੀ ਅਸੀਂ ਇੱਥੇ ਗੇੜੇ ਮਾਰੇ, ਸਾਨੂੰ ਪਤਾ ਲੱਗਿਆ ਵੀ ਸਟਰੀਟ ਲਾਈਟਾਂ ਆਰਾਮ ਨਾਲ ਹੋ ਗਏ ਜੀ।
ਮਤਲਬ 15 ਤਾਂ ਸਾਲ ਹੋ ਹੀ ਗਏ। ਮਤਲਬ 15 ਸਾਲਾਂ 'ਚ ਜਿੰਨੇ ਚੇਅਰਮੈਨ ਸੀ, ਤਿੰਨ ਚੇਅਰਮੈਨ ਚਾਰ ਬਦਲੇ ਗਏ ਹੋਣਗੇ।
ਹਾਂਜੀ।
ਉਹਦੇ ਕਿੰਨੇ ਈਓ ਆਏ, ਕਿੰਨੇ ਹੋਰ ਅਫਸਰ ਸੀ, ਸਾਰਿਆਂ ਦੇ ਧਿਆਨ 'ਚ ਹੀ ਗੱਲ?
ਸਾਰਿਆਂ ਦੇ ਧਿਆਨ 'ਚ ਹੈ ਜੀ। ਸਾਡੇ ਵੱਲੋਂ ਸ਼ਿਕਾਇਤਾਂ ਪਾਈਆਂ ਗਈਆਂ, ਏਡੀਸੀ ਸਾਹਿਬ ਤੱਕ ਵੀ ਸ਼ਿਕਾਇਤਾਂ ਪਾਈਆਂ ਗਈਆਂ। ਜਦੋਂ ਕੋਈ ਜਵਾਬ ਮੰਗਦੇ ਆ ਤਾਂ ਈਓ, ਦੋ ਦੋ ਈਓ ਲਿਖ ਕੇ ਦੇ ਚੁੱਕੇ ਆ ਕਿ ਇੱਥੇ ਸੜਕ ਦੇ ਉੱਤੇ ਕੋਈ ਕਬਜ਼ਾ ਨਹੀਂ ਹੋਇਆ ਜੀ।
ਅੱਛਾ।
ਸੜਕ ਨਕਸ਼ੇ ਮੁਤਾਬਕ ਬਿਲਕੁਲ ਸਿੱਧੀ ਜਾ ਰਹੀ ਹੈ।
ਉਹਦੇ ਕਾਗਜ਼ਾਂ 'ਚ ਦੇਖਦੇ ਆ।
ਹਾਂ, ਕਾਗਜ਼ ਦਿਖਾ ਦਿੰਦੇ ਆ ਜੀ ਇਕੱਲੇ, ਪਰ ਮੌਕਾ ਨਾ ਤਾਂ ਕਿਸੇ ਜਾਂਚ ਅਧਿਕਾਰੀ ਨੇ ਕੋਸ਼ਿਸ਼ ਕੀਤੀ ਹੈ ਮੌਕਾ ਚੈੱਕ ਕੀਤਾ ਜਾਵੇ।
ਕਾਗਜ਼ਾਂ 'ਚ ਠੀਕ ਆ ਉਹਨਾਂ ਕੋਲ।
ਇਹਨਾਂ ਦੇ ਅਧਿਕਾਰੀਆਂ ਨੂੰ ਪਤਾ ਹੀ ਹੈ, ਕਿਉਂਕਿ ਇਹਨਾਂ ਨੇ ਹੀ ਕਬਜ਼ੇ ਕਰਵਾਏ ਆ ਗਲਤ ਨਿਸ਼ਾਨਦੇਹੀਆਂ ਦੇ ਕੇ।
ਨਹੀਂ, ਜਿਹੜੇ ਕਾਗਜ਼ਾਂ 'ਚ ਕਬਜ਼ੇ ਬੋਲਦੇ ਆ।
ਹਾਂ, ਕਬਜ਼ੇ ਇਹਨਾਂ ਦੇ ਨਕਸ਼ੇ ਬਣਾਏ ਤੇ ਜਿਹੜੇ ਉਹਨਾਂ 'ਚ ਵੀ ਦਿਖਾ ਰਹੇ ਆ ਜੀ ਹੁਣ।
ਉਹਨਾਂ ਦਿਖਾ ਰਹੇ ਆ।
ਉਹਨਾਂ 'ਚ ਵੀ ਦਿਖਾ ਰਹੇ ਆ, ਜਿਹਦੇ ਕਾਰਨ ਜੀ ਸੜਕ ਇੱਥੋਂ ਤੱਕ ਇੱਥੇ ਆਉਂਦੀ ਹੁੰਦੀ ਸੜਕ 5.80 ਰਹਿ ਗਈ।
ਅੱਛਾ।
1.75 ਮੀਟਰ ਇੱਥੇ ਘਟ ਗਈ ਇਹਨਾਂ ਦੇ ਨਕਸ਼ੇ ਦੇ ਮੁਤਾਬਕ, ਜਿਹੜੇ ਜੇਈ ਮੀਨਲ ਬਾਂਸਲ ਨੇ, ਅੰਕੁਰ ਗੋਇਲ ਨੇ, ਉਹਨਾਂ ਨੇ ਬਣਾਏ ਹੋਏ ਨਕਸ਼ੇ। ਇੱਥੇ ਘਟ ਗਈ ਜੀ। ਇਸ ਤੋਂ ਬਾਅਦ ਜਿਹੜਾ ਇਹ ਪਲਾਟ ਆਉਂਦਾ ਹੁੰਦਾ, ਉਸ ਤੋਂ ਬਾਅਦ ਫਿਰ 3 ਫੁੱਟ ਫਿਰ ਘਟ ਗਈ ਸੜਕ।
ਅੱਛਾ।
ਹੁਣ ਇਹਨਾਂ ਨੇ ਕੀ ਕੀਤਾ ਜੀ, ਆਪਦੀਆਂ ਗਲਤੀਆਂ ਲੁਕਾਉਣ ਵਾਸਤੇ ਇਧਰੋਂ, ਕਿਉਂਕਿ ਕੋਠੀਆਂ ਬਣ ਚੁੱਕੀਆਂ, ਨਾ ਕੋਠੀਆਂ ਢਵਾ ਸਕਦੇ ਆ, ਬਾਕੀ ਹੋ ਸਕਦਾ ਪੈਸੇ ਵੀ ਲਏ ਹੋਣ ਇਹਨਾਂ ਤੋਂ ਵੀ ਤੁਸੀਂ ਸੜਕ ਤੇ ਪਾ ਲਈਆਂ ਨਕਸ਼ੇ ਪਾਸ ਕਰਨ ਦੇ ਜਾਂ ਨੋ ਡਿਊ ਦੇਣ ਦੇ। ਉਸ ਤੋਂ ਬਾਅਦ
ਇਹ ਕਿੰਨੀ ਲੰਬਾਈ ਟੋਟਲ, ਕਿੰਨੀ ਲੰਬਾਈ, ਜਿਵੇਂ ਗਲੀ 43 ਤੋਂ ਆਪਾਂ ਪੜ੍ਹ ਰਹੇ ਸੀ ਟੋਟਲ ਪਲਾਟ ਹੈਗੇ ਆ, ਇਹ ਸਾਰੀ 7.5 ਮੀਟਰ ਹੀ ਹੈ ਟੋਟਲ?
ਹਾਂਜੀ, ਇਹ ਨਕਸ਼ੇ ਮੁਤਾਬਕ 7.5 ਮੀਟਰ ਰੋਡ ਚੌੜੀ ਜਾਂਦੀ ਸੀ।
ਠੀਕ ਠੀਕ।
ਇਹ ਰੋਡ ਇੱਧਰ ਨੂੰ ਜਾਣੀ ਸੀ ਜੀ, ਪਰ ਇਹਨਾਂ ਦੀ ਗਲਤੀ ਨਾਲ ਘੁੰਮ ਗਈ। ਹੁਣ ਤੁਸੀਂ ਦੇਖੋਗੇ ਘੁਮਾਵਦਾਰ ਬਣਾਤੀ ਸਾਰੀ ਸੜਕ, ਜਦੋਂ ਕਿ ਨਕਸ਼ੇ ਦੇ ਵਿੱਚ ਮੈਂ ਤੁਹਾਨੂੰ ਸਾਰਾ ਸਾਬਤ ਕਰੂੰਗਾ, ਨਕਸ਼ੇ ਦੇ ਮੁਤਾਬਕ ਬਿਲਕੁਲ ਸਿੱਧੀ ਰੋਡ ਜਾਂਦੀ ਸੀ।
ਅੱਛਾ।
ਇਸ ਤੋਂ ਬਾਅਦ ਹਾਂ, ਹੁਣ ਇੱਥੇ ਸੜਕ ਕਰਨ ਕਰਕੇ ਇਹਨਾਂ ਨੇ ਇੱਥੋਂ ਦਾ ਫੀਤਾ ਮਾਰਿਆ ਜੀ ਇੱਥੋਂ, ਜੋ ਮੌਕੇ ਤੇ ਆਹ ਪਲਾਟ ਇੱਥੋਂ ਤੱਕ ਲਿਆਂਦਾ ਜੀ ਕਾਰਨਰ ਦਾ 26 ਨੰਬਰ ਪਲਾਟ ਇੱਥੇ, ਜਦੋਂ ਕਿ ਨਕਸ਼ੇ ਮੁਤਾਬਕ ਘੱਟੋ ਘੱਟ ਇਹ ਪਲਾਟ ਇੱਥੇ ਆਉਂਦਾ ਸੀਗਾ।
ਘਟ ਗਈ, ਠੀਕ ਹੈ। ਅੱਛਾ।
10 ਫੁੱਟ ਇਹਦਾ ਰਕਬਾ ਘਟ ਗਿਆ, ਚੌੜਾਈ ਘਟ ਗਈ।
26 ਨੰਬਰ ਪਲਾਟ ਦੀ?
ਹਾਂਜੀ।
ਆਹ ਜਿਹੜਾ ਪਲਾਟ ਆਪਾਂ ਦੇਖ ਰਹੇ ਹਾਂ 26 ਨੰਬਰ।
ਇਹ 26 ਨੰਬਰ ਪਲਾਟ ਹੈ, ਕਿਉਂਕਿ ਇਹ ਨਹੀਂ ਕਹਿ ਸਕਦੇ ਵੀ ਪਿਛਲੀ ਕੋਠੀ ਨੇ ਸੜਕ ਰੋਕ ਲਈ। ਉਹ ਕੋਠੀ ਐਡਜਸਟਡ ਹੈ, ਉਹ ਕਲੋਨੀ ਦੇ ਬਣਨ ਤੋਂ ਪਹਿਲਾਂ ਤੋਂ ਹੀ ਬਣੀ ਹੋਈ ਹੈ ਔਰ ਨਕਸ਼ੇ ਮੁਤਾਬਕ ਸਹੀ ਬਣੀ ਹੋਈ ਆਪਦੀ।
ਤੁਹਾਡਾ ਪਲਾਟ ਕਿਹੜਾ ਸੀ?
ਮੇਰਾ ਪਲਾਟ ਇਹਦੇ ਨਾਲ ਵਾਲਾ 27 ਨੰਬਰ ਹੈ ਜੀ, 26 ਨੰਬਰ ਤੋਂ ਅੱਗੇ ਵਾਲਾ।
ਅੱਛਾ, ਆਹ 26 ਹੈ।
ਹਾਂਜੀ।
26 ਦੇ ਇੱਧਰ ਨੂੰ ਕਰਤੀ ਜਗ੍ਹਾ, ਤੁਹਾਡਾ 27 ਆ ਗਿਆ।
ਹਾਂਜੀ, ਮੇਰਾ 27 ਆ ਗਿਆ।
ਜਿਹੜਾ ਤਾਂ ਹੀ ਫਿਰ ਤੁਹਾਡਾ ਘਟਾਤਾ।
ਹਾਂਜੀ, ਇਹਨਾਂ ਤੋਂ ਪੈਸੇ ਖਾਧੇ ਹੋਣੇ 26 ਨੰਬਰ ਪਲਾਟ ਤੋਂ। 26 ਨੰਬਰ ਪਲਾਟ ਦੇ ਤੋਂ ਪੈਸੇ ਖਾ ਕੇ ਹੀ ਮੇਰੇ ਪਲਾਟ ਵੱਲ ਜਾ ਰਹੇ ਆ।
ਤੁਹਾਡਾ ਪਲਾਟ ਕਿੰਨਾ ਘਟਾਤਾ?
ਮੇਰੇ ਪਲਾਟ ਦੀ ਘੱਟੋ ਘੱਟ ਨਕਸ਼ੇ ਮੁਤਾਬਕ 10 ਫੁੱਟ ਚੌੜਾਈ ਘਟ ਰਹੀ ਹੈ।
10 ਫੁੱਟ।
ਹਾਂਜੀ।
ਕਿੰਨਾ ਏਰੀਆ?
ਇਹ ਇੱਕ ਗੱਲ ਕਹਿ ਰਹੇ ਜੀ ਵੀ 125 ਗਜ ਦਿੱਤਾ ਸੀ ਤੈਨੂੰ ਪਲਾਟ, 125 ਗਜ ਹੀ ਦੇਣਾ ਹੈ।
ਅੱਛਾ।
ਪਰ 125 ਗਜ ਅਸੀਂ ਨਹੀਂ ਵੱਧ ਮੰਗਦੇ, ਪਰ ਇਹ ਤਾਂ ਕੋਈ ਐਂ ਤਾਂ ਹੈ ਨਹੀਂ ਵੀ ਦੁੱਧ ਹੈ ਵੀ 1.25 ਲੀਟਰ ਪਾ ਦਿਓ, ਚਾਹੇ ਡੋਲੂ ਚ ਪਾ ਦਿਓ, ਚਾਹੇ ਬੋਤਲ ਚ ਪਾ ਦਿਓ।
ਨਹੀਂ, ਹੁਣ ਇਹਨਾਂ ਨੇ ਤੁਹਾਨੂੰ ਕਬਜ਼ਾ ਨਹੀਂ ਦਿੱਤਾ 125 ਗਜ ਦਾ?
ਹਾਲੇ ਤੱਕ ਤਾਂ ਸਾਈਜ਼ ਹੀ ਨਹੀਂ ਫਾਈਨਲ ਕੀਤਾ ਜੀ, 10 ਨਕਸ਼ੇ ਬਣਾ ਚੁੱਕੇ ਆ ਫਾਈਲਾਂ ਦੇ ਵਿੱਚ।
ਅੱਛਾ, ਤੁਹਾਡੇ ਕੋਲੇ ਤੁਸੀਂ ਪੈਸੇ ਦੇ ਚੁੱਕੇ ਹੋ?
ਸਾਰਾ ਕੁਝ ਸਾਡੇ ਵੱਲੋਂ ਹੋਇਆ ਵਾ ਜੀ, 4 ਸਾਲ ਹੋ ਗਏ। ਇਹਨਾਂ ਨੇ ਚੰਡੀਗੜ੍ਹ ਭੇਜ ਦਿੰਦੇ ਆ। ਇਹ ਕਹਿੰਦੇ ਵੀ 26 ਨੰਬਰ ਪਲਾਟ ਦਾ ਰਕਬਾ ਘਟਾ ਕੇ ਸਾਡਾ ਵਧਾਓ, ਜਦੋਂ ਕੋਈ ਸਾਡੇ ਕੋਲ ਕੋਈ ਮੰਗ ਨਹੀਂ। ਅਸੀਂ ਚੰਡੀਗੜ੍ਹ ਇਹ ਵੀ ਲਿਖ ਕੇ ਦੇ ਚੁੱਕੇ ਆ ਵੀ ਜਾਂ ਤਾਂ ਇਹਨਾਂ ਦੇ ਬਿਆਨ ਸਿੱਧ ਕਰਵਾਓ ਤੇ ਨਹੀਂ ਇਹਨਾਂ ਤੇ FIR ਕਰਵਾਈ ਜਾਓ ਸਾਡੇ।
ਤੁਸੀਂ ਕਿੰਨੇ ਪੈਸੇ ਦੇ ਚੁੱਕੇ ਹੋ ਹੁਣ ਤੱਕ ਇਹ ਪਲਾਟ ਦੇ?
ਹੁਣ ਤਾਂ ਹਿਸਾਬ ਕਿਤਾਬ ਤੋਂ ਬਾਹਰ ਹੀ ਹੋ ਗਏ ਜੀ, ਪੈਸਿਆਂ ਦਾ ਤਾਂ ਵੀ ਹਿਸਾਬ ਕਿਤਾਬ ਨਹੀਂ। ਹਾਂਜੀ।
ਜਿੰਨਾ ਰੇਟ ਬਣਦਾ ਸੀ ਜਾਂ ਉਹ ਸਾਰਾ ਤੁਸੀਂ ਦੇ ਚੁੱਕੇ ਹੋ?
ਉਹ ਸਾਰਾ ਕੁਝ ਦਿੱਤਾ ਹੋਇਆ ਜੀ। ਹੋਰ ਤੁਹਾਨੂੰ ਦੱਸਦਾ ਜੀ, ਜਿਹੜੀ ਆਹ ਸੜਕ ਜਾ ਰਹੀ ਹੈ, ਇਹ ਸੜਕ ਵੀ ਪਾਰਕ ਦੇ ਨਾਲ ਕ੍ਰਾਸ ਜਾਣੀ ਸੀ।
ਅੱਛਾ। ਜਿਹੜਾ ਇਹ ਪਾਰਕ ਦਾ ਗੇਟ ਲੱਗਿਆ ਹੋਇਆ?
ਹਾਂਜੀ, ਪਾਰਕ ਦਾ ਗੇਟ ਲੱਗਿਆ ਔਰ ਇਹ ਗੇਟ ਲੱਗਿਆ ਜਿਹੜਾ।
ਅੱਛਾ, ਇਹ ਸੜਕ ਹੈ ਇੱਥੋਂ?
ਹਾਂਜੀ, ਇਹ ਸੜਕ ਕ੍ਰਾਸ ਜਾਂਦੀ ਸੀ ਪਾਰਕ ਦੇ ਨਾਲ ਦੀ।
ਅੱਛਾ।
ਹਾਂਜੀ, ਇਹ ਸਾਰਾ ਰਕਬਾ ਰੁਕਿਆ ਹੋਇਆ।
ਉਹਦਾ ਗੇਟ ਆ ਪਾਰਕ ਦਾ?
ਹਾਂਜੀ ਹਾਂਜੀ।
ਮਤਲਬ ਆਹ ਜਿਹੜੀ ਜਗ੍ਹਾ ਹੈਗੀ ਇਹ ਸੜਕ ਹੈ?
ਇਹ ਸੜਕ ਹੈ ਜੀ। ਸੜਕ ਦੇ ਉੱਤੇ ਪਹਿਲੀ ਵਾਰ ਹੈ ਵੀ ਸਰਕਾਰੀ ਮਹਿਕਮੇ ਨੇ ਪਾਰਕ ਦੀ ਸੁਵਿਧਾ ਦਿੱਤੀ ਹੈ ਸੜਕ ਦੇ ਉੱਤੇ।
ਅੱਛਾ, ਕਿੰਨੀ ਚੌੜੀ ਸੜਕ ਸੀਗੀ ਇਹ?
ਇਹ ਵੀ 7.5 ਮੀਟਰ ਰੋਡ ਚੌੜੀ ਜਾਂਦੀ ਸੀ।
7.5 ਮੀਟਰ।
ਇਹ ਪਾਰਕ ਦੇ ਨਾਲ ਦੀ ਘੁੰਮਣੀ ਸੀ ਜੀ ਸੜਕ। ਇਹ ਪਤਾ ਨਹੀਂ ਹੁਣ ਕਿਸ ਕਾਰਨ ਇਹ ਸੜਕ ਦੇ ਉੱਤੇ ਕਬਜ਼ਾ, ਇਹ ਕਬਜ਼ਾ ਵੀ ਹੈ ਜੀ।
ਅੱਛਾ, ਆਹ ਵੀ ਕਬਜ਼ਾ ਹੈ।
ਇਹ ਵੀ ਕਬਜ਼ਾ ਜੀ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੈ ਸਾਰਾ ਕੁਝ।
ਇਹ ਕਿੰਨੇ ਪਲਾਟ ਆ ਜਿਹੜੀ ਕੰਧ ਕੱਟੀ ਹੋਈ ਹੈ ਸਾਰਾ?
ਇਹ ਇਸ ਬਲਾਕ ਦੇ ਵਿੱਚ ਜਿਹੜੇ 26 ਨੰਬਰ, 27 ਨੰਬਰ, ਇਸ ਤੋਂ ਬਾਅਦ 28, 29, 30, ਤਿੰਨ ਪਲਾਟ ਹੋਰ ਹੈ ਜੀ।
ਤਿੰਨ ਪਲਾਟ ਹੈ।
ਤਿੰਨ ਇਹ ਹੈ ਤੇ ਤਿੰਨ ਇਹਦੇ ਪਿੱਛੇ ਹੈ।
ਮਤਲਬ 400 ਗਜ ਏਰੀਆ ਹੋ ਜੂ?
600 ਨਾ, 700 ਗਜ ਹੈ ਜੀ, 240 ਗਜ ਦੇ ਪਲਾਟ ਸੀ।
ਅੱਛਾ, 240 ਗਜ ਵਾਲਾ ਪਲਾਟ।
ਹਾਂਜੀ, ਇਹ 6 ਪਲਾਟ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਲੱਗਿਆ ਕੀ ਹੋਇਆ।
ਅਸੀਂ ਇਹਦੀ ਵੀ ਸ਼ਿਕਾਇਤ ਪਾਈ ਸੀ 6 ਪਲਾਟਾਂ ਦੀ।
ਹਾਂ।
ਇਹ ਕਹਿੰਦੇ ਜੀ 1999 ਵਿੱਚ ਅਸੀਂ ਕਲੋਨੀ ਤੋਂ ਬਾਹਰ ਕੱਢਤੇ 6 ਪਲਾਟ। ਗੋਰਾ ਲਾਲ ਤੇ ਗੁਰਰਾਜ ਸਿੰਘ ਬਿਆਨ ਦੇ ਕੇ ਆਏ ਆ। ਮੇਰੀ ਸ਼ਿਕਾਇਤ ਪਾਈ ਵੀ ਹੈ, ਕਰਪਸ਼ਨ ਹੈ ਇਹਦੇ ਚ।
ਹਾਂ।
ਕਹਿੰਦੇ ਜੀ 1999 ਦੇ ਵਿੱਚ ਅਸੀਂ ਕਲੋਨੀ ਤੋਂ ਬਾਹਰ ਕੱਢਤੇ ਸੀ, ਐਗਜ਼ੈਂਪਟ ਕਰਤੇ ਸੀ। ਏਡੀਸੀ ਸਾਹਿਬ ਨੂੰ ਬਿਆਨ ਦੇ ਕੇ ਆਏ ਆ। ਤੇ ਜਦੋਂ ਕਿ 2001 ਦੇ ਵਿੱਚ ਇਹਨਾਂ ਪਲਾਟਾਂ ਦੇ ਉੱਤੇ ਨੰਬਰਿੰਗ ਕਰੀ ਜਾਂਦੇ, ਜੇ ਤੁਹਾਡੇ ਮਾਲਕੀ ਨਹੀਂ ਹੈਗੀ ਤਾਂ ਤੁਸੀਂ ਨੰਬਰਿੰਗ ਕਿਵੇਂ ਕਰਦੇ ਹੋ ਇਹਨਾਂ ਪਲਾਟਾਂ ਦੀ?
ਨਹੀਂ, ਤੁਸੀਂ ਕਰਪਸ਼ਨ, ਇਹ ਜਿਹੜਾ ਸਾਰਾ ਮਾਮਲਾ ਹੈਗਾ, ਚਾਹੇ ਉਹ ਗਲੀ ਦਾ, ਚਾਹੇ ਪਲਾਟਾਂ ਦਾ, ਤੁਹਾਡੇ ਆਪ ਪਲਾਟ ਦਾ ਹੈਗਾ, ਤਾਂ ਤੁਸੀਂ ਜਿਵੇਂ ਲੜ ਰਹੇ ਹੋ, ਤੁਹਾਨੂੰ ਤਾਂ ਇਹ ਨੁਕਤਾ ਇਹ ਸਮਝ ਹੀ ਆ ਗਿਆ ਹੋਣਾ ਵੀ ਕਿਸ ਲੈਵਲ ਤੇ ਇਹ ਗੱਲਬਾਤ ਹੁੰਦੀ ਹੈ, ਚੇਅਰਮੈਨ ਲੈਵਲ ਤੇ ਹੁੰਦੀਆਂ ਘਟਨਾ ਇਹ ਸਾਰੀ ਗੱਲਬਾਤ, ਜਾਂ ਇਹ ਈਓ ਕਰ ਦਿੰਦਾ ਗੋਲਮੋਲ ਕੰਮ?
ਹਾਂਜੀ, ਇਹਨਾਂ ਦੇ ਕਰਨ ਵਾਲੇ ਜੀ ਦੋ ਬੰਦੇ ਥੱਲੋਂ ਲੈਵਲ ਤੋਂ ਸ਼ੁਰੂ ਹੁੰਦੀ ਹੈ ਜੀ, ਕਲਰਕ ਤੇ ਜੇਈ। ਜਿਹੜੀ ਸੇਲ ਬ੍ਰਾਂਚ ਦੀ ਆ ਉਹ ਕਲਰਕ ਲੈਵਲ ਤੋਂ ਸ਼ੁਰੂ ਹੁੰਦੀ ਹੈ ਤੇ ਜਿਹੜੀ ਇਸ ਡਿਪਾਰਟਮੈਂਟ ਦੀ ਜਿਵੇਂ ਸੜਕਾਂ ਸੁੜਕਾਂ
ਜੇਈ ਦੀ ਤਾਂ ਕੀ ਹਿੰਮਤ ਵਿਚਾਰੇ ਦੀ, ਉਹ ਕੰਮ ਕਰ ਜੂ ਗਲਤ।
ਕਾਰਵਾਈ ਤਾਂ ਲਿਖਣੀ ਉਹਨਾਂ ਨੇ ਹੁੰਦੀ ਨਾ ਜੀ।
ਨਾ, ਜੋ ਈਓ ਬੈਠਾ, ਚੇਅਰਮੈਨ ਬੈਠਾ।
ਉਹ ਫਿਰ ਸਾਰਾ ਲੈਵਲ ਬਣਿਆ ਹੋਇਆ ਨਾ ਜੀ ਇੱਕ ਤਰ੍ਹਾਂ ਦਾ।
ਅੱਛਾ।
ਹਿੱਸੇ ਪੱਤੀ ਤਾਂ ਸਭ ਨੂੰ ਹੀ ਜਾਂਦੀ ਹੈ ਜੀ।
ਅੱਛਾ, ਜਿਹੜਾ ਤੁਸੀਂ ਜਦੋਂ ਤੁਸੀਂ ਪਿਛਲੇ ਕਈ ਚੈਨਲ ਨਾਲ ਗੱਲ ਵੀ ਕੀਤੀ, ਲਾਈਵ ਕੀਤਾ, ਜਿਵੇਂ ਆਪਣੇ ਲੋਕਲ ਪੱਤਰਕਾਰ ਭਾਈ ਆਪਣਾ, ਉਹ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨੇ ਗੱਲਾਂ ਕਹੀਆਂ, ਤਾਂ ਉਹ ਕੀ ਕਹਿੰਦੇ ਫਿਰ, ਉਹ ਤੁਹਾਡੀ ਗੱਲਬਾਤ ਹੋਈ?
ਪੜਾ ਦਰ ਪੜਾ ਜਾਂਦੀ ਹੈ। ਹਾਂਜੀ ਹਾਂਜੀ। ਉਹ ਤਾਂ ਲਾਈਵ 'ਚ ਸਾਰੀ ਦੁਨੀਆ ਨੇ ਸੁਣ ਲਿਆ ਜੀ। ਚੇਅਰਮੈਨ ਸਾਹਿਬ ਨੇ ਇੱਕ ਵੀ ਗੱਲ ਪਬਲਿਕ ਦੀ ਸੁਣਨ ਦੀ ਬਜਾਏ ਉਹਨਾਂ ਦਾ ਪੱਖ ਖੁਦ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਵੀ ਜਿਹੜੇ ਬੰਦੇ
ਜਿਨ੍ਹਾਂ ਦੇ ਉੱਤੇ ਦੋਸ਼ ਲੱਗ ਰਹੇ ਆ, ਉਹਨਾਂ ਤੋਂ ਤਾਂ ਸਵਾਲ ਵੀ ਨਹੀਂ ਪੁੱਛਿਆ ਚੇਅਰਮੈਨ ਸਾਹਿਬ ਨੇ। ਸ਼ਰੇਆਮ ਲਾਈਵ ਦੇ ਵਿੱਚ ਰਿਸ਼ਵਤ ਦੇ ਦੋਸ਼ ਲੱਗੇ, 75,000 ਰਿਸ਼ਵਤ ਦੇ ਬੰਦੇ ਨੇ ਦੋਸ਼ ਲਾਏ ਵੀ ਮੇਰੇ ਤੋਂ ਮੰਗੀ ਹੈ, ਔਰ ਈਓ ਕੋਲੇ ਬੈਠਾ ਚੁੱਪ ਕੀਤਾ ਬੈਠਾ, ਉਹਨੇ ਕੋਈ ਜਵਾਬ ਹੀ ਨਹੀਂ ਦਿੱਤਾ।
ਕੌਣ ਸੀ ਕੋਲੇ?
ਉਸ ਵੇਲੇ ਜੀਵਨ ਬਾਂਸਲ ਈਓ ਕੋਲੇ ਬੈਠੇ ਸੀਗੇ ਉਸ ਲਾਈਵ ਦੇ ਵਿੱਚ, ਜਦੋਂ ਕਿ ਉਹਨਾਂ ਨੇ ਸਪੈਸ਼ਲ ਕਿਹਾ ਵੀ ਈਓ ਜੀਵਨ ਬਾਂਸਲ ਨੇ ਮੇਰੇ ਤੋਂ ਰਿਸ਼ਵਤ ਲਈ ਹੈ, ਨਾਲ ਉਹ ਵਿੱਚ ਨਾਲ ਰਲੇ ਸੀ ਔਰ ਮੇਰੇ ਘਰੇ ਸ਼ਿਕਾਇਤ ਵਾਪਸ ਕਰਵਾਉਣ ਲਈ ਗਏ ਆ।
ਡੀਸੀ ਬਠਿੰਡਾ ਨੂੰ ਇਸ ਬਾਰੇ ਕੋਈ ਜਾਣਕਾਰੀ?
ਸਾਡੇ ਕੋਲ ਜੀ ਕੋਈ ਇਹੋ ਜਿਹਾ ਅਫਸਰ ਨਹੀਂ ਵੀ ਜਿਹਨੂੰ ਸ਼ਿਕਾਇਤ ਨਾ ਦਿੱਤੀ ਹੋਵੇ।
ਛੱਡਿਆ
ਮੁੱਖ ਮੰਤਰੀ ਤੱਕ ਅਸੀਂ 8 ਸਾਲ ਤੋਂ ਸ਼ਿਕਾਇਤਾਂ ਪਾ ਰਹੇ ਹਾਂ, ਪਰ ਸ਼ਿਕਾਇਤ ਦੀ ਕਾਰਵਾਈ ਫੇਰ ਹੁੰਦੀ ਨਾ ਜੀ ਮੌਕੇ ਤੇ ਕੋਈ ਜਾਂਚ ਕਰਨੀ ਹੋਵੇ। ਰਿਪੋਰਟ ਤਾਂ ਸਾਡੇ ਰਿਪੋਰਟ ਪਹਿਲਾਂ ਹੀ ਬਣੀ ਪਈ ਹੁੰਦੀ।
ਜਿਹੜਾ ਵਿਭਾਗ 'ਚ ਵਿਜੀਲੈਂਸ ਵਿਭਾਗ ਹੁੰਦਾ ਹੈ, ਸੈੱਲ ਹੁੰਦਾ ਹੈ, ਉਹਦੇ ਬਾਰੇ ਉਹਨਾਂ ਨਾਲ ਗੱਲਬਾਤ ਕਰੀ ਕੋਈ ਉਹਨਾਂ ਨੇ?
ਹਾਂਜੀ, ਹਾਂਜੀ। ਉਹ ਇਸ ਵਿਭਾਗ ਦਾ ਸਾਰਿਆਂ ਤੋਂ ਵੱਡਾ ਚਿੱਟਾ ਹਾਥੀ ਹੈ ਜੀ।
ਅੱਛਾ।
ਉੱਥੇ ਡੰਮੀ ਹੈ, ਹਾਂ।
ਡੰਮੀ ਹੈ?
ਉੱਥੇ ਸੈਂਕੜੇ ਸ਼ਿਕਾਇਤਾਂ ਕੂੜੇ 'ਚ ਰੱਖੀਆਂ ਜਾਂਦੀਆਂ ਜੀ, ਬਸ ਇੱਕ ਸ਼ਿਕਾਇਤਾਂ ਲਾਈਆਂ ਜਾਂਦੀਆਂ, ਉਹਨਾਂ ਦੀ ਆਮਦਨ ਦਾ ਸਾਧਨ ਆ, ਹੋਰ ਕੁਝ ਨਹੀਂ ਜੀ।
ਅੱਛਾ।
ਕਰੋੜਾਂ ਸੈਟਿੰਗ ਕਰਦੇ ਵੀ ਹੈ ਜੀ, ਸਾਰਾ ਕੁਝ ਕਰਦੇ ਆ ਜੀ।
ਸੈਟਿੰਗ ਕਰਦੇ ਆ।
ਸਾਡੀਆਂ ਸ਼ਿਕਾਇਤਾਂ, ਮੇਰੀਆਂ ਸ਼ਿਕਾਇਤਾਂ ਖੁਦ ਦੀਆਂ ਪੈਂਡਿੰਗ ਪਈਆਂ। ਮੈਂ 26 ਨੰਬਰ ਪਲਾਟ ਹੈ ਜੀ, ਇਹਦੀ ਕਰਪਸ਼ਨ ਦੀ ਸ਼ਿਕਾਇਤ ਪਾਈ ਹੋਈ ਹੈ। ਇਹ ਸ਼ਿਕਾਇਤ ਪਾਈ ਨੂੰ ਮੈਨੂੰ ਘੱਟੋ 2-2.5 ਸਾਲ ਹੋ ਗਏ ਔਰ 1.5 ਸਾਲ ਤੱਕ ਖੁਦ ਲਿਖ ਕੇ ਮੈਨੂੰ ਦੇ ਜਾਂਦੇ ਆ ਵੀ ਪੰਜ ਚਿੱਠੀਆਂ ਕੱਢਦੇ ਆ, ਸਾਨੂੰ ਈਓ ਜਵਾਬ ਨਹੀਂ ਦਿੰਦਾ, ਇਹਦਾ ਰਿਕਾਰਡ ਨਹੀਂ ਭੇਜ ਰਿਹਾ 26 ਨੰਬਰ ਪਲਾਟ ਮੁਤਾਬਕ। ਪੰਜ ਚਿੱਠੀਆਂ ਮੇਰੇ ਕੋਲ ਆਰਟੀਆਈ ਹਾਂਜੀ।
ਗਏ ਸੀਗੇ ਚੰਡੀਗੜ੍ਹ, ਨੰਗੇ ਧਾੜ ਤੁਸੀਂ ਕਰਿਆ ਸੀਗਾ?
ਹਾਂਜੀ ਹਾਂਜੀ।
ਪ੍ਰਦਰਸ਼ਨ ਕਰਿਆ ਸੀ?
ਹਾਂਜੀ, ਪਰ ਆਪਾਂ ਤਾਂ ਹੋਰ ਕੀ ਕਰ ਸਕਦੇ ਹਾਂ ਹੁਣ, ਕੋਈ ਡਾਂਗ ਤਾਂ ਮਾਰ ਨਹੀਂ ਸਕਦੇ, ਅਸੀਂ ਤਾਂ ਇਹੀ ਕਹਿ ਸਕਦੇ ਹਾਂ ਭਾਈ ਸਾਡੇ ਕੱਪੜੇ ਲਾਹ ਲਏ ਇਹਨਾਂ ਨੇ, ਤੁਸੀਂ ਕਹੀ ਜਾਂਦੇ ਹੋ ਚੱਲ ਲਾਹ ਲਏ ਤਾਂ ਕੋਈ ਗੱਲ ਨਹੀਂ। ਜਦੋਂ ਸਾਡੇ ਕੇਸ ਦੇ ਵਿੱਚ ਧੋਖਾਧੜੀ ਦੇ ਦੋਸ਼ੀ ਕਰਾਰ ਦੇਤੇ ਸੀ, ਸੀਬੀਓ ਸੈੱਲ ਵੱਲੋਂ ਦੋਸ਼ੀ ਕਰਾਰ ਦੇਤੇ, ਉਸ ਤੋਂ ਬਾਅਦ ਸੈਕਟਰੀ ਸਾਹਿਬ ਕਹਿੰਦੇ ਜੀ ਚਲੋ ਗਾਹਾਂ ਤੋਂ ਨਿਗਾਹ ਰੱਖ ਕੇ ਕੰਮ ਕਰੋ, ਤੇ ਸਾਨੂੰ ਤਾਂ ਕੋਈ ਇਨਸਾਫ ਹੀ ਨਾ ਮਿਲਿਆ ਜੀ।
ਜਿਹੜਾ ਦੂਸਰੀ ਵਿਜੀਲੈਂਸ ਵਿਭਾਗ ਹੁੰਦਾ, ਪੂਰਾ ਫੁੱਲ ਫਲੈਜ, ਉਹਨਾਂ ਨਾਲ ਵੀ ਗੱਲਬਾਤ ਕਰੀ?
ਹਾਂਜੀ। ਹਾਂਜੀ। ਉਹਨਾਂ ਕੋਲ ਵੀ ਸ਼ਿਕਾਇਤ ਦਿੱਤੀ ਸੀ, ਉਹ ਕਹਿੰਦੇ 2008 ਚ ਜਦੋਂ ਤੁਹਾਡੇ ਤੋਂ ਰਿਸ਼ਵਤ ਮੰਗੀ ਸੀ ਉਹਦੇ ਸਬੂਤ ਦੇ ਦਿਓ, ਆਡੀਓ ਵੀਡੀਓ। ਤੇ 2008 ਦੇ ਵਿੱਚ ਮੈਨੂੰ ਨਹੀਂ ਲੱਗਦਾ ਜੀ ਕੋਈ ਸਾਧਨ ਸੀਗੇ ਵੀ ਆਪਣੇ ਆਮ ਆਦਮੀ ਕੋਲੇ ਵੀ ਕੋਈ ਰਿਕਾਰਡਿੰਗ ਹੁੰਦੀ ਸੀ।
ਜੇ ਆਡੀਓ ਵੀਡੀਓ ਨਾ ਹੋਵੇ ਫਿਰ ਮਤਲਬ ਰਿਸ਼ਵਤ ਨਹੀਂ ਮੰਨੀ ਜਾਂਦੀ?
ਫਿਰ ਇਹ ਤਾਂ ਇਹਨਾਂ ਦੇ ਮੁਤਾਬਕ ਇਹੀ ਹੋਏ, ਕਾਗਜ਼ਾਂ ਤੇ ਜਿਹੜੀ ਰਿਸ਼ਵਤ ਹੋਈ ਆ, ਕਾਗਜ਼ਾਂ 'ਚ ਜੋ ਹੋ ਰਿਹਾ ਫਿਰ ਇਹ ਉਹ ਤਾਂ ਕਹਿੰਦੇ ਫਿਰ ਇਹਦਾ ਮਤਲਬ ਸਾਰੀਆਂ, ਤੇ ਫਿਰ ਜਿਹੜੀਆਂ ਹੁਣ ਸ਼ਿਕਾਇਤਾਂ ਵੱਡੀਆਂ ਵੱਡੀਆਂ ਚੱਲ ਰਹੀਆਂ, ਉਹ ਕਿਹੜਾ ਆਡੀਓ ਵੀਡੀਓ ਰਿਕਾਰਡਿੰਗ ਤੇ ਹੁੰਦੀ?
ਨਾਲੇ ਜੇ ਅਨਪੜ੍ਹ ਬੰਦੇ ਲੈ ਲਈ, ਉਹਦੇ ਕੋਲ ਜੇ ਕੋਈ ਸਾਧਨ ਨਾ ਹੋ, ਮੋਬਾਈਲ ਜਾਂ ਹੋਰ ਕੋਈ।
2008 ਤਾਂ ਅਨਪੜ੍ਹ ਤਾਂ ਛੱਡੋ ਜੀ, ਅਨਪੜ੍ਹੇ ਫਿਰ ਉਹ ਇਨਸਾਫ ਦੀ ਉਮੀਦ ਨਾ।
ਗੱਲ ਹੈ ਵੈਸੇ ਅੱਜ ਦੇ ਜ਼ਮਾਨੇ 'ਚ ਮਤਲਬ ਜੇ ਮੋਬਾਈਲ ਹੈ ਨਹੀਂ ਤਾਂ ਮਤਲਬ ਰਿਸ਼ਵਤ ਨਹੀਂ ਲਈ ਜਾ ਸਕਦੀ।
ਹਾਂ, ਫਿਰ ਉਹ ਕਹਿੰਦੇ ਨਹੀਂ ਮੰਨੀ ਜਾਂਦੀ।
ਜਿਹੜਾ ਸਰਕਾਰ ਦਾ ਹੈਗਾ ਵੀ ਸਾਨੂੰ ਐਸੇ ਬੋਰਡ ਵੀ ਕਈ ਥਾਵਾਂ ਲੱਗੇ ਆ ਵੀ ਜਿਹੜਾ ਹੈਗਾ ਸਾਨੂੰ ਦੱਸੋ ਕੋਈ ਕਰਪਸ਼ਨ ਕਰਦਾ ਹੈ, WhatsApp ਕਰੋ, ਵੀਡੀਓ ਭੇਜੋ, ਆਡੀਓ ਭੇਜੋ, ਉਹਦਾ ਕਿਵੇਂ ਦੇਖਦੇ?
ਉਹ ਸਭ ਚਿੱਟੇ ਹਾਥੀ ਹੈ ਜੀ, ਸਾਡੀ ਉਹ ਵੀ ਭੇਜੀ ਹੋਈ ਹੈ।
ਅੱਛਾ।
ਉਹਦੇ ਵੀ ਨੰਬਰ ਲਾ ਕੇ ਸਾਨੂੰ ਘੱਟੋ ਘੱਟ 2-3 ਸਾਲ ਦਾ ਸਾਡੇ ਕੋਲ ਨੰਬਰ ਲਾ ਕੇ ਆਇਆ ਹੋਇਆ, ਪਰ ਸਾਨੂੰ ਤਾਂ ਅੱਜ ਤੱਕ ਕੋਈ ਉਹਦਾ ਜਵਾਬ ਨਹੀਂ ਮਿਲਿਆ ਜੀ। ਆਹ ਸੜਕਾਂ ਦੇ ਕਬਜ਼ੇ ਬਾਰੇ ਵੀ ਇੱਕ ਨੰਬਰ ਜਾਰੀ ਕੀਤਾ ਸੀ ਸਥਾਨਕ ਸਰਕਾਰਾਂ ਵਿਭਾਗ ਨੇ।
ਅੱਛਾ।
ਅਸੀਂ ਉਹਦੇ ਤੇ ਵੀ ਪਾਇਆ, ਉਹਦੇ ਤੇ ਬਸ ਉਹ ਇੱਥੋਂ ਆ ਕੇ ਏਡੀਸੀ ਦਫ਼ਤਰ ਚ ਆ ਜਾਂਦੀ ਹੈ, ਏਡੀਸੀ ਦਾ ਸ਼ਹਿਰੀ ਵਿਕਾਸ ਦੇ ਵਿੱਚ ਉੱਥੇ ਬਸ ਚਿੱਠੀ ਪੱਤਰ ਤੋਂ ਬਿਨਾਂ ਕੁਝ ਨਹੀਂ ਹੁੰਦਾ ਜੀ। ਉੱਥੋਂ ਸ਼ਿਕਾਇਤ ਆ ਗਈ ਚੰਡੀਗੜ੍ਹੋਂ, ਇਹਨਾਂ ਨੇ ਵਿਭਾਗ ਨੂੰ ਭੇਜਤੀ, ਵਿਭਾਗ ਕਹਿੰਦਾ ਨਹੀਂ ਜੀ ਸ਼ਿਕਾਇਤ ਝੂਠੀ ਹੈ, ਚਲੋ ਜਾਂਚ ਹੋ ਗਈ।
ਆ ਚਲੋ ਜਿਹੜਾ ਪਾਰਕ ਵਾਲਿਆਂ ਨੇ ਰੋਕੀ ਜਗ੍ਹਾ ਹਨਾ, ਸੜਕ 'ਚ ਆਹ ਪਲਾਟ ਰੋਕਿਆ ਤਿੰਨ, ਉਹ ਸੜਕ ਤੇ ਕਬਜ਼ਾ, ਇਹ ਛੱਡੋ ਜੇ ਤੁਹਾਡੇ ਪਲਾਟ ਦਾ ਰੌਲਾ ਹੈਗਾ, ਅਖੀਰ 'ਚ ਆਪਾਂ ਗੱਲ ਕਰਦੇ ਹਾਂ, ਤੁਹਾਡੇ ਪਲਾਟ ਦਾ ਰੌਲਾ ਤੇ ਹੁਣ ਤੁਸੀਂ ਉਹਦੇ ਜਿਵੇਂ ਚੇਅਰਮੈਨ ਸਾਹਿਬ ਨਾਲ ਗੱਲ ਹੋਈ, ਤੁਸੀਂ ਕਿਹਾ ਨਹੀਂ ਭਾਈ ਮੈਨੂੰ ਕਬਜ਼ਾ ਦਵਾਓ, ਮੈਨੂੰ ਮੇਰਾ ਥਾਂ?
ਹਾਂਜੀ ਹਾਂਜੀ ਚੇਅਰਮੈਨ ਸਾਹਿਬ ਨੇ ਕਿਹਾ ਸੀ ਜੀ ਅਸੀਂ ਕਬਜ਼ਾ ਦਵਾਵਾਂਗੇ, ਲਾਈਵ ਦਵਾ ਦਿਆਂਗੇ ਕਬਜ਼ਾ। ਸਾਨੂੰ ਤਾਂ ਅਜੇ ਤੱਕ ਕੋਈ ਫੋਨ ਨਹੀਂ ਆਇਆ, ਕਹਿੰਦੇ ਸੀ ਬਸ ਦੀਵਾਲੀ ਤੋਂ ਬਾਅਦ ਗੱਲ ਕਰਾਂਗੇ। ਹੁਣ ਉਹਨਾਂ ਨੇ ਦੱਸਣਾ, ਅਸੀਂ ਤਾਂ ਹੁਣ ਕੀ ਪੁੱਛੀਏ ਜੀ ਵਾਰੀ ਵਾਰੀ। ਉਹਨਾਂ ਨੇ ਕਿਹਾ ਸੀ ਲਾਈਵ ਕਬਜ਼ਾ, ਅਸੀਂ ਤਾਂ ਕਿਹਾ ਸੀ ਲਾਈਵ ਆ ਜਾਓ ਜੀ ਮੌਕੇ ਤੇ, ਨਕਸ਼ੇ ਮੁਤਾਬਕ ਨਕਸ਼ਾ ਪਿਆ, ਨਕਸ਼ੇ ਦੇ ਮੁਤਾਬਕ ਆਪਣਾ ਕਬਜ਼ਾ।
ਸਾਡਾ ਮਿਣ ਕੇ ਦਿਓ ਸਾਡਾ।
ਹਾਂ, ਅਸੀਂ ਤਾਂ ਇਹ ਥੋੜਾ ਜੀ ਹੁਣ ਰੌਲਾ ਕੀ ਹੈ ਜੀ, 26 ਨੰਬਰ ਪਲਾਟ ਨੂੰ ਸਾਡੇ ਵੱਲ ਲਿਆਂਦਾ ਜਾ ਰਿਹਾ ਹੈ। ਅਸੀਂ ਸਾਰੇ ਚੰਡੀਗੜ੍ਹ ਤੱਕ ਲਿਖ ਕੇ ਇਹ 26 ਨੰਬਰ ਪਲਾਟ ਵੀ ਹਾਲੇ ਤੱਕ <laughs> ਕੀ ਦੱਸਾਂ ਕਿਹਦਾ ਹੈ ਜੀ, ਮੇਰੇ ਕੋਲ ਪੂਰੀ ਫਾਈਲ ਪਈ ਹੈ ਜੀ।
ਇਹ 26 ਨੰਬਰ ਪਲਾਟ ਕਿਹਦਾ ਵੈਸੇ? ਅੱਛਾ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਸਾਨੂੰ, ਪਲਾਟ ਹੈ ਕੋਈ ਕੀ ਆਪਣਾ ਕਿਸੇ ਲੀਡਰ ਲੂਡਰ ਦਾ ਨਾ ਹੋਵੇ?
ਹਾਂ। ਇਹ ਆਪਾਂ ਆਰਟੀਆਈ ਲਈ ਸੀ, ਘੱਟੋ ਘੱਟ ਇਹਦਾ ਖਰਚਾ ਹੋ ਗਿਆ ਮੇਰਾ 20-25,000 ਰੁਪਏ ਆਰਟੀਆਈ ਖਰਚਾ।
ਆਰਟੀਆਈ ਤੇ?
ਆਰਟੀਆਈ ਤੇ ਇਹ ਹੋ ਗਿਆ ਜੀ ਕਿਉਂਕਿ ਇਹ ਬਹੁਤ ਵੱਡੇ ਲੈਵਲ ਦੀ ਕਰਪਸ਼ਨ ਹੈ ਇਸ ਪਲਾਟ ਦੇ ਵਿੱਚ।
ਅੱਛਾ।
ਇਹਨਾਂ ਨੇ ਈਓ ਨੇ ਏਡੀਸੀ ਦੇ ਹੁਕਮਾਂ ਦੇ ਬਾਵਜੂਦ ਵੀ ਨਹੀਂ ਸੀ ਦਿੱਤੀ ਆਰਟੀਆਈ, ਫਿਰ ਮੈਨੂੰ ਕਮਿਸ਼ਨ 'ਚ ਜਾਣਾ ਪਿਆ।
ਈਓ ਵੱਡਾ ਹੋ ਗਿਆ ਏਡੀਸੀ ਨਾਲੋਂ।
ਹਾਂ, ਉਹ ਹੈਗਾ ਜੀ, ਉਹਦੇ 'ਚ ਕੋਈ ਚੱਕਰ ਜਿਵੇਂ ਹੁਣ ਆਪਾਂ ਸੁਣਿਆ ਸੀਗਾ ਵੀ ਉਹਦੇ ਭੱਲਾ ਸਾਹਿਬ ਕਹਿ ਰਹੇ ਸੀ ਵੀ ਡੀਸੀ ਦੀ ਰਿਪੋਰਟ ਹੈ।
ਉਹਦਾ ਆਈਐਸ ਕਹਿੰਦੇ ਸੀ ਆਈਐਸ ਕਰੀਏ।
ਡੀਸੀ ਤੋਂ ਬਾਅਦ ਜਦੋਂ ਹੈੱਡ ਆਫਿਸ ਦੇ ਡਾਇਰੈਕਟਰ ਨੇ ਦੋਸ਼ੀ ਕਰਾਰ ਦਿੱਤੇ, ਫਿਰ ਡੀਸੀ ਦੀ ਰਿਪੋਰਟ ਦਾ ਤਾਂ ਮੈਨੂੰ ਲੱਗਦਾ ਨਹੀਂ ਜੀ ਕੋਈ। ਇਹ ਤਾਂ ਉਹੀ ਗੱਲ ਹੋ ਗਈ ਨਾ ਵੀ ਇੱਕ ਕਲਰਕ ਚੇਅਰਮੈਨ ਤੋਂ ਵੱਡਾ ਹੋਇਆ ਵਾਲੀ ਗੱਲ ਹੈ। ਹੁਣ ਇਹ ਹੈ ਜੀ 2014 ਦੇ ਵਿੱਚ ਇਹ ਪਲਾਟ ਬੋਲੀ ਤੇ ਵੇਚਿਆ ਸੀਗਾ। ਇਹਦੀਆਂ ਬੋਲੀ ਦੀਆਂ ਪਹਿਲੀਆਂ ਸਾਰਿਆਂ ਤੋਂ ਪਹਿਲੀ ਗੱਲ ਤਾਂ ਜਿਹੜਾ ਬੋਲੀਕਾਰ ਹੈ ਜੀ, ਬੋਲੀ ਦੇਣ ਦਾ ਹੱਕਦਾਰ ਨਹੀਂ ਸੀ। ਉਹਦੇ ਵਿੱਚ ਪਹਿਲੀ ਸ਼ਰਤ ਸੀਗੀ ਵੀ ਇਹ ਜਿਹੜੇ ਪਲਾਟ ਦਾ ਜਿਹੜਾ ਬਿਆਨਾ ਰਕਮ ਹੁੰਦੀ ਹੈ, ਉਹ ਪੇ ਆਰਡਰ ਜਾਂ ਡਰਾਫਟ ਰਾਹੀਂ ਦਿੱਤੀ ਜਾਵੇ।
ਠੀਕ ਹੈ।
ਜਦੋਂ ਕਿ ਉਹ ਬੰਦੇ ਨੇ ਕੋਈ ਪੇ ਆਰਡਰ ਨਹੀਂ ਦਿੱਤਾ, ਕੋਈ ਡਰਾਫਟ ਨਹੀਂ ਦਿੱਤਾ। ਇਹਦੇ ਚ ਇੱਕ ਰਸੀਦ ਲੱਗੀ ਹੋਈ ਹੈ 13,80,000 ਰੁਪਇਆ ਕੈਸ਼ ਦੀ।
ਅੱਛਾ।
ਸਰਕਾਰੀ ਵਿਭਾਗ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਇੰਨੀ ਵੱਡੀ ਰਕਮ ਕੈਸ਼ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੋਵੇ।
ਅੱਛਾ।
1000 ਰੁਪਏ ਦਾ ਵੀ ਆਪਾਂ ਫੀਸ ਦੇਣੀ ਹੋਵੇ ਡਰਾਫਟ ਜਾਂ
ਹਾਂ, ਜੇ 5000 ਰੁਪਏ ਦੀ ਤਾਂ ਤੁਹਾਨੂੰ ਕਹਿਣਗੇ ਡਰਾਫਟ ਲਿਆ ਕੇ ਦਿਓ, ਪਰ ਇਹ ਪਲਾਟ 13,80,000, ਇਹ ਵੀ ਨਹੀਂ ਪਤਾ ਵੀ 2014 ਦੇ ਵਿੱਚ।
ਕਿਹੜੇ ਸਾਲ ਇੰਨੇ ਪੈਸੇ 13 ਲੱਖ 80 ਹਜ਼ਾਰ? ਅੱਛਾ।
ਇਹ ਰਸੀਦ ਰਸੀਦ ਲੱਗੀ ਹੋਈ ਹੈ ਜੀ।
11 ਸਾਲ ਪਹਿਲਾਂ। ਆ ਲੱਗੀ ਹੈ, ਠੀਕ ਹੈ।
ਔਰ ਰਸੀਦ ਵੀ ਤੁਸੀਂ ਦੇਖੋ, ਇਹ ਲੱਗੀ ਹੈ ਪੈਟਰੋਲ ਪੰਪ ਦੀ, ਕੋਈ ਉਹਦੀ ਲੱਗੀ ਹੋਈ ਹੈ।
13 ਲੱਖ 15 300 ਵੀ, ਠੀਕ ਹੈ।
13,15,000 ਦੀ। ਟਰਾਂਸਪੋਰਟ ਨਗਰ ਦੇ ਕੋਈ ਇਹ ਪਲਾਟ ਨੰਬਰ ਰਮਨ ਕੁਮਾਰ, ਹਾਂ, ਇਹ ਰਮਨ, ਕਾਗਜ਼ਾਂ 'ਚ ਰਮਨ ਕੁਮਾਰ ਸਨ ਆਫ ਰੇਖੀ ਰਾਮ।
ਆਹ ਬੰਦਾ ਜਿਹੜਾ ਉਹ ਇਹ ਬੰਦਾ ਕੌਣ ਹੈ?
ਇਹ ਮੈਂ ਨਹੀਂ ਜਾਣਦਾ ਜੀ ਇਹਦੇ ਬਾਰੇ, ਹੈ ਕੋਈ ਵੱਡਾ ਬੰਦਾ ਹੀ ਹੈ।
ਅੱਛਾ।
ਪੈਟਰੋਲ ਪੰਪ ਦੀ ਇਹ ਕੋਈ ਦਿੱਤੀ ਸੀ ਬਿਆਨਾ ਰਕਮ, ਉਹਦਾ ਕੈਸ਼ 13,25,000, ਉਹ ਇਹਦੇ ਵਿੱਚ ਬੋਲਦਾ।
ਹੁਣ ਕਿੰਨੀ ਕੀਮਤ ਹੈ ਜੀ ਪਲਾਟ ਦੀ?
ਇਹਦੀ ਕੀਮਤ ਤਾਂ ਬਾਅਦ ਦੀ ਗੱਲ ਹੈ ਜੀ, ਇਹ ਪਲਾਟ ਹੀ ਨਹੀਂ ਰਹਿਣਾ ਚਾਹੀਦਾ ਇਹ। ਇਹ ਬੰਦੇ ਨੇ ਬੋਲੀ ਦਿੱਤੀ ਜੀ 23,500 ਰੁਪਏ ਗਜ।
ਅੱਛਾ।
23,500 ਤੋਂ ਬਾਅਦ ਉਹ ਬੰਦੇ ਨੇ ਜਦੋਂ ਰਕਮ ਬਣਾਈ, ਇਹਨਾਂ ਦੇ ਜਿਹੜੇ ਦੋ ਮੇਨ ਹੈੱਡ ਸੀਗੇ, ਕਰਪਸ਼ਨ ਦੇ ਹੈੱਡ ਕਹਿ ਲਓ, ਸੁਨੀਤਾ ਮਲਹੋਤਰਾ ਨੇ ਰਕਮ ਦੀ ਜੋੜ ਘਟਾਓ ਕੀਤੀ ਤਾਂ ਕਾਰਨਰ ਪਲਾਟ ਦਾ 10% ਵਾਧਾ ਲਿਖਿਆ ਸੀ ਸਰਕਾਰ ਨੇ। 6 ਲੱਖ ਰੁਪਏ ਜਿਹੜਾ ਬਣਦਾ ਸੀ ਉਹ ਜੋੜਿਆ ਨਹੀਂ।
ਇਹ ਵੀ ਬਾਈ ਕੌਣ ਹੈ?
ਇਹ ਵੀ ਸੁਨੀਤਾ ਮਲਹੋਤਰਾ ਇੱਥੇ ਕਲਰਕ ਸੀਗਾ ਜੀ। ਇਹ ਵੀ ਇੱਕ ਦੋ ਵਾਰੀ ਚਾਰਜ ਸ਼ੀਟ ਹੋ ਗਏ, ਦੋਸ਼ੀ ਕਰਾਰ, ਰਿਟਾਇਰ ਹੋ ਗਏ।
ਠੀਕ ਹੈ, ਮਤਲਬ ਚਲੇ ਗਿਆ। ਅੱਛਾ।
ਹਾਂ, ਸਾਡੇ ਕੇਸ ਦੇ ਵਿੱਚ ਵੀ ਦੋਸ਼ੀ ਕਰਾਰ ਹੋਏ, ਸਾਡੇ ਕੇਸ ਦੇ ਵਿੱਚ ਮੇਨ ਦੋਸ਼ੀ ਉਹੀ ਹੋਇਆ, ਉਹਨਾਂ ਨੇ ਸਾਡੇ ਤੋਂ 50,000 ਰੁਪਏ ਰਿਸ਼ਵਤ ਮੰਗੀ ਸੀ।
ਅੱਛਾ, ਸੀਟਾਂ ਚਾਰ ਸੀਟਾਂ ਉਵੇਂ ਪਈਆਂ? ਕੁਛ ਨਹੀਂ ਹੋਇਆ ਉਹਨਾਂ ਦਾ?
ਨਾ ਨਾ ਜੀ, ਕੁਝ ਨਹੀਂ ਹੋਇਆ ਜੀ। ਉਹ ਸਰਕਾਰ ਕਹਿੰਦੀ ਕਰੀ ਚਲੋ, ਗਾਹਾਂ ਤੋਂ ਨਿਗਾਹ ਰੱਖ ਕੇ ਬਸ ਥੋੜਾ ਕਰੋ, ਫੜੇ ਨਾ ਜਾਇਓ।
ਠੀਕ ਹੈ, ਠੀਕ ਹੈ।
ਤੇ ਇਹ ਬੰਦੇ ਅੱਜ ਤੱਕ ਬੰਦੇ ਨੇ ਪੈਸੇ ਨਹੀਂ ਭਰੇ ਜਿਹਦੇ ਪਲਾਟ ਦੇ।
ਅੱਛਾ।
10 ਸਾਲ ਹੋ ਗਏ ਬੰਦੇ ਨੇ ਰਕਮ ਦੀ ਕੀਮਤ ਨਹੀਂ, ਆਹ ਪਲਾਟ ਦੀ ਕੀਮਤ ਨਹੀਂ ਭਰੀ, ਪਰ ਮਹਿਕਮਾ ਕਹਿੰਦਾ ਇਹ ਮਾਲਕ ਹੈ।
ਅੱਛਾ।
ਹੁਣ ਇਹਦਾ ਕੀ ਹੋਇਆ ਜੀ, ਇਹਦਾ ਪਲਾਟ ਸੜਕ ਦੇ ਵਿੱਚ ਆ ਗਿਆ, ਉਹ ਸੜਕ ਜਿਹੜੀ ਆਪਾਂ ਪਹਿਲਾਂ ਮੁੱਦਾ ਦੇਖਿਆ ਹੈ, ਸੜਕ ਦੇ ਵਿੱਚ ਘਟ ਗਿਆ।
10 ਫੁੱਟ ਆ ਗਿਆ ਜਿਹੜਾ।
ਹੁਣ ਇਹ ਨਹੀਂ ਪਤਾ ਵੀ ਕਿੰਨੀ ਮੋਟੀ ਰਕਮ ਇਹ ਤੋਂ ਖਾਧੀ ਹੈ, ਜਿਹੜਾ ਵੀ ਸਾਡੇ ਪਲਾਟ ਦੇ ਵਿੱਚੋਂ ਜੇਈ ਤੇ ਜੇਈ ਮਿਨਲ ਬਾਂਸਲ ਤੇ ਅੰਕੁਰ ਗੋਇਲ, ਪਤਾ ਨਹੀਂ ਕਿੰਨੀ ਮੋਟੀ ਰਕਮ ਖਾਧੀ ਹੈ। ਇਹ ਮੈਂ ਸ਼ਰੇਆਮ ਕਹਿੰਦਾ ਜੀ ਰਕਮ ਖਾਧੀ ਹੈ, ਨਹੀਂ ਤਾਂ ਬਿਨਾਂ ਮੇਰੇ ਪਲਾਟ ਨਾਲ ਕਿਉਂ ਇਹਨਾਂ ਨੇ ਛੇੜਛਾੜ ਕਰਨੀ ਸੀਗੀ?
ਇਹ ਕਹਿੰਦੇ ਵੀ ਇਹਦਾ ਪਲਾਟ ਅਸੀਂ ਪੂਰਾ ਕਰਕੇ ਦੇਣਾ। ਉਹ ਖੁਦ ਲਿਖੀ ਜਾਂਦਾ ਵੀ ਜੇ ਘੱਟ ਹੈ ਤਾਂ ਮੈਨੂੰ ਘੱਟ ਦੇ ਦਿਓ। ਉਹ ਲਿਖ ਕੇ ਦੇ ਗਿਆ, ਉਹ ਲਿਖਿਆ ਪਿਆ ਜੀ।
ਅੱਛਾ।
ਹਾਂ, ਹੋਰ ਤੁਹਾਨੂੰ ਦੱਸਦਾ।
ਅੱਛਾ, ਇਹਨਾਂ ਨੂੰ ਕੀ ਦਿਲਚਸਪੀ ਫਿਰ?
ਇਹੀ ਤਾਂ ਇਹ ਦੱਸ ਸਕਦੇ ਆ ਜੀ। ਆਹ ਦੇਖੋ, ਮੇਰੇ ਪਲਾਟ ਦੀ ਨਿਸ਼ਾਨਦੇਹੀ ਕੀਤੀ ਜਾਵੇ, ਜੇ ਰਕਬਾ ਘਟਦਾ ਹੈ ਤਾਂ ਇਹਨਾਂ ਦੀ ਕਿਸ਼ਤ ਵੀ ਉਸੇ ਰਕਮ ਅਨੁਸਾਰ ਲੈ ਲਈ ਜਾਵੇ। ਇਹ ਹੈਗਾ ਜੀ 17/3/2015 ਦਾ ਲੈਟਰ ਦੇ ਕੇ ਗਿਆ ਵਾ ਬੰਦਾ। ਹੋਰ ਦੇਖੋ ਜੀ, 17/3/15 ਨੂੰ ਲੈਟਰ ਦੇ ਕੇ ਗਿਆ, ਪੂਰਾ ਸੀਗਾ ਜੀ।
30/3/15 ਹੀ।
30/3/15 ਨੂੰ 10 ਮੀਟਰ ਬਾਈ 20 ਮੀਟਰ ਇਹਦੇ ਐਗਰੀਮੈਂਟ ਦੇ ਵਿੱਚ ਲਿਖਿਆ ਹੋਇਆ ਹੈ। ਉਹ ਕਹਿੰਦਾ ਵੀ ਜੇ ਘੱਟ ਹੈ ਤਾਂ ਮੈਨੂੰ ਘੱਟ ਦੇ ਦਿਓ। ਜਦੋਂ ਪਲਾਟ ਤੇਰਾ ਪੂਰਾ ਸੀਗਾ ਕਾਗਜ਼ਾਂ ਦੇ ਵਿੱਚ, ਫਿਰ ਤੂੰ ਪਹਿਲਾਂ ਹੀ ਕਿਵੇਂ ਕਹੀ ਜਾਂਦਾ?
ਫਿਰ ਤੂੰ ਕਿਵੇਂ ਕਹਿ ਸਕਦਾ?
30/3/15 ਨੂੰ ਰਕਬਾ ਪੂਰਾ ਸੀਗਾ ਜੀ। ਇੱਥੇ ਰਿਪੋਰਟ ਕਰਦੇ ਆ ਵੀ ਜੇ ਉਹ ਬੰਦਾ ਕਹਿ ਗਿਆ ਵੀ ਜੇ ਘੱਟ ਹੈ ਤਾਂ ਮੈਨੂੰ ਘੱਟ ਦੇ ਦਿਓ।
ਆ ਜਿਹੜੇ ਤਿੰਨ ਪਲਾਟ ਰੁਕੇ ਹੋਏ, ਇਹਦੇ ਬਾਰੇ ਤੁਹਾਨੂੰ ਮਿਲਿਆ ਕੋਈ ਜਾਣਕਾਰੀ ਕੋਈ ਮਿਲੀ? ਤੁਸੀਂ ਤਾਂ ਤੁਰੇ ਫਿਰਦੇ ਹੋ 16 17 ਸਾਲਾਂ ਦੇ ਇਸ ਤਰ੍ਹਾਂ ਦੇ।
ਇਹਦੀ ਆਰਟੀਆਈ ਲਈ ਹੋਈ ਹੈ ਜੀ, ਆਰਟੀਆਈ ਲੈ ਕੇ ਮੇਰੀ ਸ਼ਿਕਾਇਤ ਪਾਈ ਹੋਈ ਹੈ।
ਕਿਹਦੇ ਨਾਂ ਤੇ ਨਿਕਲੇ ਆਏ ਆਰਟੀਆਈ ਚ?
ਆਰਟੀਆਈ 'ਚ ਕਿਸੇ ਦੇ ਨਾਂ ਤੇ ਨਹੀਂ ਨਿਕਲੇ ਜੀ। ਇਹ ਕਹਿੰਦੇ ਵੀ ਅਸੀਂ ਕਲੋਨੀ ਤੋਂ ਬਾਹਰ ਕੱਢਤੇ ਸੀ।
ਅੱਛਾ, ਵੀ ਕਲੋਨੀ 'ਚ ਹੈ ਨਹੀਂ ਸੀਗੇ।
ਸਾਡੀ ਕਲੋਨੀ 'ਚ ਨਹੀਂ ਹੈਗੇ, ਪਰ ਨਕਸ਼ੇ 'ਚ ਅੱਜ ਵੀ ਬੋਲ ਰਹੇ ਆ ਨਕਸ਼ੇ।
ਨਾ ਨਹੀਂ, ਜਾਇਦਾਦ ਇੰਪਰੂਵਮੈਂਟ ਟਰਸਟ ਦੀ ਹੈ।
ਸਰਕਾਰ ਦੇ ਮੁਤਾਬਕ ਜਦੋਂ ਇਹਨਾਂ ਦੇ ਨੰਬਰ ਲੱਗੇ ਤੇ ਇੰਪਰੂਵਮੈਂਟ ਟਰਸਟ ਦੀ ਹੋਈ ਹੈ।
ਤੇ ਹੁਣ ਇਹ ਮੁੱਕਰ ਰਿਹਾ ਵੀ ਸਾਡੀ ਜਾਇਦਾਦ ਹੈ ਨਹੀਂ ਹੈਗੀ ਇਹ।
ਇਹ ਦੋਨੇ ਪਾਸੇ ਫਸਦੇ ਆ ਜੀ। ਕਿਤੇ ਤਾਂ ਕਹਿੰਦੇ ਐਡਜਸਟ ਹੈ, ਜੇ ਤਾਂ ਐਡਜਸਟ ਹੈ ਤਾਂ ਵੀ ਇਹ ਪਲਾਟਾਂ ਦੇ ਨੰਬਰ ਲੱਗ ਕੇ ਇਹ ਸੜਕ ਵੀ ਖੁੱਲਣੀ ਚਾਹੀਦੀ ਹੈ ਜੀ।
ਹਾਂ।
ਜੇ ਆਪਾਂ ਕਹਿੰਦੇ ਐਡਜਸਟ ਹੈ, ਇਹ ਕਹਿੰਦੇ ਕਲੋਨੀ ਚੋਂ ਕੱਢਤੇ। ਜੇ ਮੈਂ ਕਹਿੰਦਾ ਕਲੋਨੀ ਚੋਂ ਕੱਢਤੇ ਤਾਂ ਫਿਰ 2001 ਚ ਨੰਬਰ ਕਾਹਦੇ ਲਾਤੇ ਤੁਸੀਂ? ਕਿਸੇ ਦੀ ਜਾਇਦਾਦ ਤੇ ਤੁਸੀਂ ਨੰਬਰ ਕਿਵੇਂ ਲਾ ਦਿਓਗੇ ਜਦੋਂ ਤੁਹਾਡੀ ਜਾਇਦਾਦ ਨਹੀਂ? ਨਕਸ਼ੇ ਦੇ ਵਿੱਚ ਸੋਧ ਹੋਈ ਹੈ ਜੀ ਇਹਨਾਂ ਪਲਾਟਾਂ ਦੇ, ਜਿਹੜੇ ਕਹਿੰਦੇ ਸੀ 99 ਦੇ ਵਿੱਚ ਅਸੀਂ ਕਲੋਨੀ ਤੋਂ ਬਾਹਰ ਕੱਢਤੇ, ਉਸ ਤੋਂ ਬਾਅਦ ਨਕਸ਼ੇ 'ਚ ਸੋਧ ਹੋਈ ਹੈ। ਸੋਧ ਦੇ ਵਿੱਚ ਵੀ ਨਕਸ਼ੇ 'ਚ ਬੋਲੀ ਜਾਂਦੇ ਆ। ਉਦੋਂ 2 ਸਾਲ ਬਾਅਦ ਤੁਸੀਂ ਨੰਬਰ ਲਾਈ ਜਾਂਦੇ ਉਹਨਾਂ ਤੇ। ਇਹ ਵੀ ਲੈ ਦੇ ਦਾ ਮਸਲਾ ਸੀਗਾ ਜੀ, ਪਰ ਸੈਟਿੰਗ ਹੋਈ ਨਹੀਂ, ਵਿਗੜ ਗਿਆ ਹੁਣ ਆਪਸ ਵਿੱਚ ਮਾਹੌਲ। ਤੇ ਉਸ ਤੋਂ ਬਾਅਦ ਫਿਰ ਆਹ ਸੜਕ ਜਿਹੜੀ ਹੈ ਇਹਨਾਂ ਨੂੰ ਖਰਾਬ ਕਰਨ ਵਾਸਤੇ ਵੀ ਬਣਾਈ ਗਈ ਹੈ, ਤਾਂ ਜੋ ਇਹ ਗੇਟ ਨਾ ਕੱਢ ਦੇਣ, ਵੀ ਇਹ ਮੁੱਦਾ ਹੀ ਖਤਮ ਕਰ ਦਿਓ, ਜਿਹੜੀ ਥੋੜੀ ਬਹੁਤੀ ਸੜਕ ਬਣਦੀ ਹੈ ਉਹਦੇ ਪਾਰਕ ਬਣਾ ਦਿਓ।
ਇਹ ਆਰ ਪਾਰ ਹੁੰਦੀ ਸੜਕ?
ਹਾਂਜੀ, ਇਹ ਨਕਸ਼ੇ 'ਚ ਅੱਜ ਵੀ ਉਸ ਆਰ ਪਾਰ ਬੋਲ ਰਹੀ ਹੈ, ਨਕਸ਼ਾ ਦਿਖਾ ਦਿੰਦਾ।
ਲੰਬਾਈ ਵੀ ਕਾਫੀ ਹੈ।
ਇਹ ਲੰਬਾਈ ਹੋ ਗਈ ਜੀ ਬਸ ਇਹ ਸਗੇ 10 ਵੀ 30 ਮੀਟਰ, 30 ਮੀਟਰ ਹੈ ਘੱਟੋ ਘੱਟ ਜੀ ਇਹ। ਇਹ ਚਾਰ ਚੁਫੇਰੇ ਪਾਰਕ ਦੇ ਕੰਮ ਘੁੰਮਦੀ ਹੈ ਜੀ। ਵੀ ਚਲੋ ਲੋਕ ਤਾਂ ਰੋਕਦੇ ਹੀ ਹੁੰਦੇ ਆ ਸੜਕਾਂ ਆਮ। ਤੇ ਪਹਿਲੀ ਸਰਕਾਰ ਦੇ ਵਿੱਚ ਇਹ ਇੰਪਰੂਵਮੈਂਟ ਟਰਸਟ ਦੇ ਮੁਲਾਜ਼ਮ ਹੈ ਜਿਨ੍ਹਾਂ ਨੇ ਪਾਰਕ ਬਣਾਤਾ ਸੜਕ ਦੇ।
ਮਤਲਬ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਾਂ ਈਓ ਸਾਹਿਬ ਚਾਹਣ ਤਾਂ ਇੰਪਰੂਵਮੈਂਟ ਟਰਸਟ ਦੀ ਕਿਸੇ ਜਾਇਦਾਦ ਤੇ ਕੋਈ ਕਬਜ਼ਾ ਕਰਾ ਸਕਦੇ ਆ।
ਬੜੇ ਹੋਏ ਵੇ ਆ ਜੀ, ਇੱਕ ਅੱਧਾ ਥੋੜਾ ਲੋਕਾਂ ਦੇ। ਕਿਸੇ ਦਾ 374 ਗਜ ਦਾ ਪਲਾਟ ਵੇਚਤਾ ਜੀ, ਮੁੜ ਕੇ ਕਹਿੰਦੇ 200 ਗਜ ਹੀ ਹੈ ਜੀ, ਫੇਰ ਕਹਿੰਦੇ 420 ਗਜ ਹੈ। ਦਫ਼ਤਰ 'ਚ ਬੈਠੀ ਰਿਪੋਰਟਾਂ ਬਣਾਈ ਜਾਂਦੇ ਆ ਜੀ, ਪਤਾ ਨਹੀਂ ਪਲਾਟ ਸੁੰਗੜਦੇ ਕਿਵੇਂ ਆ। ਹੁਣ ਆਹ ਮੇਰੇ ਵਾਲ ਪਲਾਟ ਪਿੱਛੇ 34 ਨੰਬਰ ਬਿਨਾਂ ਪੈਸਿਆਂ ਤੋਂ ਵੀ ਸੁੰਗੜਦਾ ਹੈ ਜੀ।
ਪੈਸੇ ਨਾਲ ਸੁੰਗੜ ਜਾਂਦੇ ਨਾ।
ਆ ਪਿੱਛੇ ਮੇਰੇ 34 ਨੰਬਰ ਪਲਾਟ ਹੈ, ਇਹਦੀਆਂ ਤਿੰਨ ਰਿਪੋਰਟਾਂ ਮੇਰੇ ਕੋਲ ਪਈਆਂ। ਪਹਿਲਾਂ ਇਹ 27.5 ਮੀਟਰ ਸੀ ਚੌੜਾ ਆ ਲੰਬਾ।
ਅੱਛਾ।
ਫੇਰ ਇਹ 22.5 ਮੀਟਰ ਲੰਬਾ ਰਹਿ ਗਿਆ। ਰਿਪੋਰਟਾਂ ਦੇ ਵਿੱਚ ਇੱਕੋ ਬੰਦੇ ਦੀਆਂ ਰਿਪੋਰਟਾਂ ਕੀਤੀਆਂ, ਫੇਰ 19 80 ਚੌੜਾ ਲੰਬਾ ਰਹਿ ਗਿਆ।
ਹੁਣ ਤੁਸੀਂ ਚੰਡੀਗੜ੍ਹ ਵੀ ਜਾਏ, ਬਠਿੰਡੇ ਵੀ ਸਾਰੇ ਅਫਸਰਾਂ ਨੂੰ ਮਿਲੇ, ਫੁੱਲ ਫਲੈਜ ਵਿਜੀਲੈਂਸ ਵਿਭਾਗ ਨੂੰ ਮਿਲੇ, DC, ADC, improvement trust chairman, EO, ਸਾਰੇ ਸੀਬੀਓ ਜਿਹੜਾ ਇਹਨਾਂ ਦਾ ਹੁੰਦਾ।
ਹਾਂਜੀ ਹਾਂਜੀ, ਉੱਥੇ ਚੱਲ ਰਹੀਆਂ ਸਾਡੀਆਂ ਸਾਰੀਆਂ ਸ਼ਿਕਾਇਤਾਂ।
ਉੱਥੇ ਵੀ ਚੱਲ ਰਿਹਾ। ਟੋਟਲ ਤੁਸੀਂ ਸੁਨੀਤਾ ਮਲਹੋਤਰਾ ਨਾਲ ਲਿਖਿਆ, ਉਹ ਰਿਟਾਇਰ ਹੋ ਗਏ, ਈਓ ਸਾਹਿਬ ਮਿਲਦਾ ਹੋ ਗਏ ਰਿਟਾਇਰ?
ਇਹ ਬੜੀ ਹੈਰਾਨੀ ਦੀ ਗੱਲ ਹੈ ਜੀ।
ਈਓ ਸਾਹਿਬ ਹੋ ਗਏ ਰਿਟਾਇਰ ਜਿਨ੍ਹਾਂ ਦਾ ਤੁਸੀਂ ਦੋਸ਼ ਲਾਉਂਦੇ ਸੀ?
ਹਾਂ, ਮੈਂ ਤੁਹਾਨੂੰ ਉਸੇ ਬਾਰੇ ਦੱਸ ਰਿਹਾ ਜੀ। ਬੜੀ ਹੈਰਾਨੀ ਦੀ ਗੱਲ ਹੈ ਵੀ ਜਿਹੜੇ ਬੰਦਿਆਂ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲੱਗੇ ਹੁੰਦੇ ਆ, ਸ਼ਿਕਾਇਤਾਂ ਪੈਂਡਿੰਗ ਹੁੰਦੀਆਂ, ਉਹਨਾਂ ਨੂੰ ਪਤਾ ਨਹੀਂ ਕਿਵੇਂ ਕਲੀਨ ਚਿੱਟ ਦੇ ਕੇ, ਨੋ ਡਿਊ ਦੇ ਕੇ ਇਹਨਾਂ ਨੂੰ ਰਿਟਾਇਰਮੈਂਟ ਕਰ ਦਿੰਦੇ ਆ। ਈਓ ਗੋਰਾ ਲਾਲ ਦੇ ਵਿਰੁੱਧ ਮੇਰੇ ਨਾਲ ਸ਼ਿਕਾਇਤਾਂ 6 ਪਲਾਟਾਂ ਲਈ ਵੀ ਚੱਲ ਰਹੀ ਹੈ ਜੀ। ਇੱਕ ਇਹਨਾਂ ਨੇ 49 ਨੰਬਰ ਪਲਾਟ ਦੇ ਵਿੱਚ ਸਰਕਾਰ ਦਾ ਨੁਕਸਾਨ ਕੀਤਾ ਸੀ, ਉਹਦੀ ਸ਼ਿਕਾਇਤ ਚੱਲ ਰਹੀ ਹੈ, ਪੈਂਡਿੰਗ ਪਈ ਹੈ ਹਲੇ। ਤੇ ਮੈਨੂੰ ਐ ਪਤਾ ਲੱਗਿਆ ਵੀ ਇਹਦੇ ਤੇ 4-5 ਚਾਰਜ ਸ਼ੀਟਾਂ ਹੋਰ ਸੀ ਜਿਹੜੀਆਂ ਲਾਸਟ ਦਿਨਾਂ ਦੇ ਵਿੱਚ ਧੱਕੇ ਨਾਲ ਹੀ ਖਤਮ ਕਰਤੀਆਂ।
ਇੱਕ ਮਸਲਾ ਜਦੋਂ ਨਵਜੋਤ ਸਿੱਧੂ ਸੀਗੇ ਮਿਨਿਸਟਰ, ਉਹ ਮਨੋਰੰਜਨ ਕਾਲੀ ਵਾਲਾ ਵੀ ਸੀਗਾ ਪਲਾਟ, ਉਹਦਾ ਜਿਹੜਾ ਕਲੋਨੀ ਹੈ ਕਿ ਉਹ ਇਨਕਲੇਵ ਬਣਾਇਆ ਸੀਗਾ।
ਮਨਮੋਹਨ ਕਾਲੀਆ ਇਨਕਲੇਵ ਦੇ ਜਿਹੜੇ ਫਲੈਟ ਬਣਾਏ ਸੀ, ਉਹਦੇ ਚ ਨਵਜੋਤ ਸਿੰਘ ਸਿੱਧੂ ਨੇ 10 ਬੰਦੇ ਇੰਪਰੂਵਮੈਂਟ ਟਰਸਟ ਦੇ ਸਸਪੈਂਡ ਕਰਤੇ ਸੀ।
ਠੀਕ ਹੈ।
ਕਾਰਨ ਕੀ ਸੀ? ਉਹ ਘਟੀਆ ਮਟੀਰੀਅਲ ਲਗਾਇਆ ਗਿਆ ਸੀ, ਲੋਕਾਂ ਵੱਲੋਂ ਇਤਰਾਜ਼ ਕੀਤਾ ਗਿਆ ਸੀ। ਉਹ ਬੰਦਿਆਂ ਨੇ ਵੀ ਕੁਝ ਸੁਪਰੀਮ ਕੋਰਟ ਤੱਕ ਲੜਾਈ ਲੜੀ ਹੈ ਔਰ ਕੋਰਟ ਵੱਲੋਂ ਵੀ ਹੁਕਮ ਹੋਇਆ ਵਾ ਵੀ ਇਹਨਾਂ ਦੇ ਪੈਸੇ ਵਾਪਸ ਵਿਆਜ ਸਮੇਤ ਕਰੋ।
ਉਹ 'ਚ ਕਿਹੜੇ ਬੰਦੇ ਸੀ ਹੁਣ ਜਿਹੜੇ ਮੌਜੂਦਾ ਰਿਟਾਇਰ ਹੋ ਗਏ ਜਾਂ ਹੋਰ? ਕਿਹੜਾ ਸੀਗਾ?
ਉਹਦੇ ਚ ਚਾਰ ਈਓ ਸੀਗੇ ਜੀ।
ਅੱਛਾ, ਗੋਰਾ ਲਾਲ ਜੀ ਵੀ ਸੀਗੇ?
ਗੋਰਾ ਲਾਲ ਸੀਗਾ ਇੱਕ, ਇੱਕ ਹਰਿੰਦਰ ਸਿੰਘ ਚਹਿਲ ਸੀ, ਇੱਕ ਕਰਮਜੀਤ ਸਿੰਘ ਸੀਗੇ ਮੈਨੂੰ ਲੱਗਦਾ, ਇੱਕ ਹੋਰ ਸੀ, ਮੈਨੂੰ ਧਿਆਨ ਨਹੀਂ ਕਿਹੜੇ ਸੀ, ਇੱਕ ਜਵਾਹਰ ਲਾਲ ਜੀ ਸੀਗੇ, ਚਾਰ।
ਅੱਛਾ।
ਕਿਉਂਕਿ ਜ਼ਿਆਦਾ ਕਬਜ਼ਾ ਇੱਥੇ ਜਵਾਹਰ ਲਾਲ ਜੀ ਦਾ ਤੇ ਗੋਰਾ ਲਾਲ ਜੀ ਦੇ ਰਿਹਾ ਬਠਿੰਡਾ 'ਚ। ਬਾਕੀ ਉਹ ਤਾਂ ਕੋਈ 6 ਮਹੀਨਿਆਂ ਵਾਸਤੇ ਆ ਗਿਆ, ਉਹਨਾਂ ਨੂੰ ਫਿਰ ਜਿਵੇਂ ਆਪਾਂ ਕਹਿੰਦੇ ਨੇ ਧੱਕਾ ਮਾਰੋ ਯਾਰ, ਇਹਨੂੰ ਕੱਢੋ ਬਾਹਰ।
ਚਲੋ ਯਾਰ ਸੈੱਟ ਨਹੀਂ ਹੁੰਦਾ।
ਜਿਹੜੇ ਬੰਦੇ ਨਾਲ ਸੈਟਿੰਗ ਨਹੀਂ ਹੁੰਦੀ, ਫਿਰ ਉਹ ਮੁਲਾਜ਼ਮ ਵੀ ਆਪ ਦੇ ਅੰਦਰੂਨੀ ਸ਼ਿਕਾਇਤਾਂ ਕਰਕੇ ਵੀ ਭਜਾ ਦਿੰਦੇ ਨੇ।
ਸੁਪਰ ਪਾਵਰ ਕਹਿੰਦੇ ਚੇਅਰਮੈਨ ਹੁੰਦਾ, ਪਰ ਹੈ ਨਹੀਂ ਹੈ।
ਨਹੀਂ ਨਹੀਂ, ਸੁਪਰ ਪਾਵਰ ਕੋਈ ਚੇਅਰਮੈਨ ਨਹੀਂ ਹੁੰਦਾ ਇੱਥੇ, ਸੁਪਰ ਪਾਵਰ ਗਗਨਦੀਪ ਹੈ ਜੀ, ਕਲਰਕ ਹੈ ਜਿਹੜਾ।
ਅੱਛਾ, ਕਲਰਕ ਗੇਮ ਘੁਮਾਉਂਦਾ।
ਕਲਰਕ ਹੈ ਜੀ, ਉਹਦੇ ਤੇ ਸ਼ਰੇਆਮ ਇਲਜ਼ਾਮ ਲੱਗਿਆ ਜੀ, ਜਿੰਨੀਆਂ ਸ਼ਿਕਾਇਤਾਂ ਦੇ ਵਿੱਚ ਹੈ ਹਰੇਕ ਦੇ, ਇਹਦੇ ਚ ਵੀ 100% ਜੇ ਨਿਰਪੱਖ ਜਾਂਚ ਹੋਵੇ 100% ਦੋਸ਼ੀ ਕਰਾਰ ਹੋਊਗਾ ਗਗਨਦੀਪ।
ਨਹੀਂ, ਜਾਂਚ ਤੁਸੀਂ ਸੀਬੀਓ ਕੀ ਚਾਹੇ ਵਿਜੀਲੈਂਸ ਕੋਲ ਜਾਏ, ਜਾਂਚ ਕਰਨੀ ਕਿਵੇਂ ਹੈ?
ਜਾਂਚ ਤਾਂ ਹੁਣ ਸੰਬੰਧਿਤ ਅਧਿਕਾਰੀ।
ਡੀਸੀ ਬਠਿੰਡਾ ਉਹ ਕਹਿੰਦੇ ਵੀ ਅਸੀਂ ਏਡੀਸੀ ਡੀਸੀ ਤੋਂ ਵੀ ਵੱਡੇ ਹਾਂ, ਫਿਰ ਜਾਂਚ ਕਰਨੀ ਕਿਵੇਂ ਹੈ?
ਜਾਂਚ ਇਹਨਾਂ ਦੀ ਕੋਈ ਨਹੀਂ ਕਰਦਾ ਜੀ, ਜਾਂਚ ਤਾਂ ਇਕੱਲੇ ਗਾਂਧੀ ਜੀ ਕਰਦੇ ਆ। ਜਿੱਥੇ ਗਾਂਧੀ ਜੀ ਪਹੁੰਚ ਜਾਂਦੇ ਫਿਰ ਜਾਂਚ ਖਤਮ ਹੋ ਜਾਂਦੀ ਹੈ।
ਚਲੋ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਗਗਨ ਦਾ ਕੀ ਅਹੁਦਾ ਹੈਗਾ?
ਗਗਨ ਕਲਰਕ ਹੈ ਜੀ। ਪਰ ਕਲਰਕ ਹੈ, ਉਹ ਕਹਿੰਦਾ ਪਰ ਜੇ ਮੇਰੇ ਤੋਂ ਬਾਹਰ ਚੱਲਦਾ ਕੋਈ, ਮੈਨੂੰ ਟਿਕਣ ਨਹੀਂ ਦਿੰਦਾ ਇੱਥੇ। ਇਹ ਆਮ ਲੋਕ ਦੱਸਦੇ ਆ।
ਨਹੀਂ, ਕਲਰਕ ਕੌਣ ਬਾਹਰ ਚੱਲਦਾ? ਈਓ ਬਾਹਰ ਚੱਲਦਾ?
ਕੋਈ ਵੀ ਬੰਦਾ ਜਿਹੜਾ ਸੀਨੀਅਰ ਨੂੰ ਵੀ ਨਹੀਂ ਟਿਕਣ ਦਿੰਦੇ।
ਉਹ ਸੀਨੀਅਰ ਵੀ ਬਾਹਰ ਚੱਲਦਾ, ਉਹਨੂੰ ਵੀ ਨੀ ਟਿਕਣ ਦਿੰਦੇ?
ਮੈਂ ਸੁਣਿਆ ਜੀ ਇਹ ਬਹੁਤ ਕੁਝ ਚੱਲੀ ਜਾਂਦਾ ਇੱਥੇ ਦਫ਼ਤਰਾਂ ਦੇ ਵਿੱਚ।
ਕਮਾਲ ਹੋ ਗਈ।
ਆਮ ਹੀ ਸੁਣਦੇ ਆ ਗੱਲਾਂ।
ਹੋਰ ਕੁਝ ਕਹਿਣਾ ਤੁਸੀਂ?
ਆਮ ਰਿਪੋਰਟਰਾਂ ਨੂੰ, ਪ੍ਰੈਸ ਰਿਪੋਰਟਰਾਂ ਨੂੰ ਵੀ ਇਸ ਗੱਲ ਦਾ ਪਤਾ।
ਅੱਛਾ, ਹੋਰ ਕੁਝ ਕਹਿਣਾ ਇਸ ਮਸਲੇ ਤੇ?
ਬਸ ਆਪਾਂ ਤਾਂ ਇਹ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਜੀ ਇਹੋ ਜਿਹੇ ਮੁੱਦਿਆਂ ਵੱਲ ਧਿਆਨ ਦੇਵੇ ਜੇ ਇਮਾਨਦਾਰੀ ਕਹਿੰਦੇ ਆ। ਵੈਸੇ ਦੇਖਣ ਨੂੰ ਹੁਣ 4 ਸਾਲ ਹੋ ਗਏ, ਕੋਈ ਹਾਲੇ ਤੱਕ ਤਾਂ ਸਾਨੂੰ ਤਾਂ ਲੱਗੀ ਨਹੀਂ ਜੀ।
ਨਹੀਂ ਤਾਂ ਬੋਰਡ ਬਹੁਤ ਲੱਗੇ ਜੀ।
ਕੱਲੇ ਬੋਰਡ ਲੱਗਣ ਨੂੰ ਕੀ ਕਰਾਂਗੇ ਜੀ? ਹੁਣ ਇਹਨਾਂ ਚੀਜ਼ਾਂ ਦੀ ਜਾਂਚ, ਜਿਹੜੀਆਂ ਇੰਨੀ ਕਰਪਸ਼ਨ ਹੈ, ਜੇ ਇਹ ਗੋਰਾ ਲਾਲ ਦੇ ਉੱਤੇ ਜਿੰਨੀਆਂ ਸ਼ਿਕਾਇਤਾਂ ਚੱਲ ਰਹੀਆਂ ਸੀ, ਘੱਟੋ ਘੱਟ 50 ਕਰੋੜ ਪਲੱਸ ਦੀ ਕਰਪਸ਼ਨ ਨਿਕਲੂਗੀ ਜੀ।
ਪਰ ਕਰੂ ਕੌਣ?
ਕਰੂ ਕੌਣ?
ਵਿਜੀਲੈਂਸ ਵੀ ਕਹਿੰਦੇ ਸਾਡੇ ਕੋਲ ਬਹੁਤ ਸ਼ਿਕਾਇਤਾਂ ਪਈਆਂ, ਪੈਂਡਿੰਗ ਪਈਆਂ ਇੱਥੇ ਗੋਰਾ ਲਾਲ ਵਿਰੁੱਧ ਆਈਆਂ।
ਹੋਰ ਬਹੁਤ ਕੰਮ ਹੁੰਦੇ ਨਾ।
ਹਾਂ, ਫਿਰ ਉਹ ਕੰਮ ਹੁੰਦੇ ਜੀ। ਸੋ ਇਹ ਅਹਿਮ ਨਹੀਂ ਨਾ ਮੁੱਦੇ, ਕਰਪਸ਼ਨ ਕੋਈ ਅਹਿਮ ਮੁੱਦਾ ਨਹੀਂ ਹੈਗਾ ਕਿਸੇ ਵੀ ਵਿਭਾਗ ਲਈ। ਕਰਪਸ਼ਨ ਐਡਾ ਕੋਈ ਖਾਸ ਮੁੱਦਾ ਨਹੀਂ ਹੈਗਾ ਜੀ।
ਚਲੋ।
ਹਾਂਜੀ।
ਹੋਰ ਕੁਛ?
ਬਸ ਠੀਕ ਹੈ ਜੀ।
ਚਲੋ।
ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਧਿਆਨ ਦਿਓ ਇਹਨਾਂ ਗੱਲਾਂ ਵੱਲ, ਇਹੋ ਜਿਹੇ ਕਰਪਟ ਬੰਦਿਆਂ ਨੂੰ ਕਾਬੂ ਕਰੋ ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰਦੇ ਆ। ਇਹਦੇ ਚ ਇਕੱਲੇ ਅਸੀਂ ਨਹੀਂ ਫਸੇ ਹੋਏ ਜੀ, ਸੈਂਕੜੇ ਬੰਦੇ ਮੇਰੇ ਲਿੰਕ 'ਚ ਆ, ਜਿਹੜੇ ਬੰਦੇ ਕਹੀ ਜਾਂਦੇ ਸਾਡੇ ਨਾਲ ਧੱਕਾ ਹੋਇਆ, ਸਾਡੇ ਨਾਲ ਧੱਕਾ ਹੋਇਆ। ਪਰ ਲੋਕ ਕਈ ਜੁੱਤੀਆਂ ਖਾ ਕੇ ਵੀ ਖੁਸ਼ ਰਹਿੰਦੇ ਆ ਵੀ ਚਲੋ ਵੱਜੀ ਜਾਂਦੀਆਂ।
ਜਾਂ ਕੋਈ ਹੋਰ ਮਜਬੂਰੀਆਂ ਹੁੰਦੀਆਂ।
ਉਹ ਮਜਬੂਰੀਆਂ ਦਾ ਫਿਰ ਮਰਨ, ਰੋਜ਼ ਮਰਨ ਨਾਲੋਂ ਤਾਂ ਇੱਕ ਵਾਰੀ ਮਰਿਆ ਚੰਗਾ ਬੰਦਾ।
ਧੰਨਵਾਦ ਜੀ।
ਠੀਕ ਹੈ, ਧੰਨਵਾਦ ਜੀ।
ਅਸੀਂ ਗੱਲਬਾਤ ਕਰ ਰਹੇ ਸੀ ਪਟੇਲ ਨਗਰ ਦੇ ਵਿੱਚ ਜੋ ਗੋਪਾਲ ਕ੍ਰਿਸ਼ਨ ਜੀ ਹੈਗੇ, ਉਹਨਾਂ ਦਾ ਪਲਾਟ ਸੀਗਾ, ਉਸ ਮਸਲੇ ਤੇ ਆ ਜਿਹੜੀ ਬਾਈ ਜੀ ਕਹਿੰਦੇ ਵੀ ਜਗ੍ਹਾ ਹੈਗੀ ਆ 7.5, 7.5 ਮੀਟਰ ਜਿਹੜਾ ਸੀਗੀ ਸੜਕ ਜਾਂਦੀ ਸੀ, ਉਹ ਵੀ 7.5 ਮੀਟਰ ਦਾ ਸੜਕ ਹੈਗੀ ਆ, ਉਹ ਵੀ ਜਿਵੇਂ ਕਬਜ਼ਾ ਹੋਇਆ ਕਈ ਥਾਵਾਂ ਤੇ। ਇੱਥੇ ਵੀ ਦੇਖੋ ਤੁਸੀਂ ਆਹ ਬਣਾਤਾ ਪਾਰਕ ਦਾ ਗੇਟ, ਆਹ ਗੇਟ ਹੈ। ਇਹ ਸਾਰੇ ਮਸਲੇ ਤਾਂ ਹੈਗੇ ਆ। ਸਰਕਾਰ ਨੂੰ ਵੀ ਚਾਹੀਦਾ ਹੈ ਵੀ ਜਿਹੜਾ ਤੁਸੀਂ ਆਪਦਾ ਚਿਹਰਾ ਮੋਹਰਾ ਲੈ ਕੇ ਆਏ ਸੀਗੇ ਵੀ ਇਮਾਨਦਾਰੀ ਦੀ ਸਰਕਾਰ ਹੈਗੀ ਆ, ਇਮਾਨਦਾਰ ਲੋਕ ਹੋਣਗੇ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।